Election ਪੀਰੀਅਡ ਦੇ ਵਿੱਚ ਅਕਸਰ ਹੀ ਜਿਹੜੀ ਗੱਲਬਾਤ ਹੈ ਉਹ ਸਿਆਸੀ ਮਾਹੌਲ ਦੇ ਆਲੇ ਦੁਆਲੇ ਕੇਂਦਰਿਤ ਹੁੰਦੀ ਹੈ, ਕਹਿ ਲਈਏ ਕਿ ਚੁਣਾਵੀ ਮਾਹੌਲ ਉੱਤੇ। ਤੇ ਜਿਹੜੀ ਅੱਜ ਅਸੀਂ ਚਰਚਾ ਕਰਨੀ ਹੈ, ਖਾਸ ਕਰਕੇ ਜਿਹੜੇ ਸਰਵੇਖਣ ਇੰਨੀ ਦਿਨੀ ਕੁਝ ਆ ਰਹੇ ਨੇ, ਕਿਸ ਤਰ੍ਹਾਂ ਦੇ ਨੇ, ਉਹ ਕੋਈ ਭਰਮ ਭੁਲੇਖਾ ਪੈਦਾ ਕਰ ਰਹੇ ਨੇ ਜਾਂ ਅਸਲੀਅਤ ਦੇ ਨੇੜੇ ਨੇ, ਤੇ ਹੋਰ Punjab ਦੇ ਮੁੱਦੇ, ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿਆਸੀ ਮਾਹਰ ਤੇ ਵੱਡੇ ਚਿੰਤਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਚੋਣਾਂ ਦੇ ਮਾਹੌਲ ਵੇਲੇ ਇੱਕ ਗੱਲ ਵੱਡੀ ਕੇਂਦਰਿਤ ਰਹਿੰਦੀ ਹੈ ਕਿ ਕੌਣ ਜਿੱਤੇਗਾ, ਕੌਣ ਹਾਰੇਗਾ, ਕਿਹੜੀਆਂ ਪਾਰਟੀਆਂ ਕਿੰਨੇ ਪਾਣੀ ਦੇ ਵਿੱਚ ਨੇ, ਕਿੱਥੇ ਗੱਲ ਖੜੀ ਹੈ, ਕਿੱਥੇ ਜਾ ਕੇ ਖਤਮ ਹੋਣੀ ਹੈ। ਖਤਮ ਕਹਿਣ ਦਾ ਭਾਵ ਕਿ ਰਿਜ਼ਲਟ ਕਦੋਂ ਆਉਣਗੇ। ਦੇਸ਼ ਭਰ ਦੇ ਰਿਜ਼ਲਟ 4 ਜੂਨ ਨੂੰ ਆਉਣੇ ਹੈ। ਇਸ ਤੋਂ ਪਹਿਲਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਜਿਹੜੀ ਹੁਣ ਇੱਕ ਸਰਵੇਖਣ ਦੀ ਚਰਚਾ ਸਾਹਮਣੇ ਆਈ ਹੈ ਡਾਕਟਰ ਸਾਹਿਬ, ਲੋਕ ਨੀਤੀ ਨਾਲ ਸੰਬੰਧਿਤ, ਤੇ ਉਸ ਸਰਵੇਖਣ ਦੇ ਤੁਸੀਂ ਬਤੌਰ ਮੈਂਬਰ ਵੀ ਨਾਲ ਕੰਮ ਕੀਤਾ ਹੈ। ਡਾਕਟਰ ਸਾਹਿਬ, ਦੱਸਿਓ ਕਿ ਉਹ ਕਿੱਥੇ ਹੈ, ਕੀ ਸਟੈਂਡ ਕਰਦਾ ਹੈ ਤੇ ਕਿਵੇਂ ਦਾ ਉਹ ਅੱਗੇ ਮੁਹਾਂਦਰਾ ਆਪਾਂ ਸਰਵੇਖਣ ਨੂੰ ਲੈ ਕੇ ਵੇਖ ਸਕਦੇ ਹਾਂ ਦੇਸ਼ ਭਰ।
ਹਾਂ, ਪਹਿਲੀ ਗੱਲ ਤਾਂ ਮੈਂ ਕਲੀਅਰ ਕਰ ਲਾਂ ਕਿ ਇਹ 19 ਸਟੇਟਾਂ ਦੇ ਵਿੱਚ ਹੋਇਆ। ਇਸ ਸਰਵੇਖਣ ਦੇ ਵਿੱਚ ਮੈਂ ਐਸੋਸੀਏਟਿਡ, ਪਰ ਉਹ ਜਥੇਬੰਦੀ ਜਿਹਨੇ ਕਰਾਇਆ ਸੀ ਐਸਡੀਐਸ ਦੇ ਵਿੱਚ, ਉਹਦੇ ਨਾਲ ਮੈਂ 2007 ਤੋਂ ਜੁੜਿਆ ਆਇਆ ਹੈਗਾ, ਕਿਉਂਕਿ ਇਹ ਸਰਵੇਖਣ ਜਿਹੜਾ ਹੈਗਾ ਸੀ ਬਹੁਤ ਲਾਰਜ ਸਕੇਲ ਦੇ ਉੱਤੇ ਇੰਡੀਅਨ ਐਕਸਪ੍ਰੈਸ ਦੇ ਵਿੱਚ, ਅੱਜ ਹਿੰਦੂ ਦੇ ਵਿੱਚ ਵੀ ਆਇਆ ਹੈ। ਔਰ ਸਭ ਵੱਡੀ ਗੱਲ ਇਸ ਸਰਵੇਖਣ ਦੀ ਹੈਗੀ ਆ ਕਿ ਇਸ ਸਰਵੇਖਣ ਦੇ ਵਿੱਚ ਜਿਹੜਾ ਰੂਲਿੰਗ ਪਾਰਟੀ ਜਾਂ ਮੋਦੀ ਸਾਹਿਬ ਜਿਹੜੇ ਮੁੱਦੇ ਅੱਗੇ ਲੈ ਕੇ ਆ ਰਹੇ ਆ ਜਾਂ ਜਿਸ ਕਿਸਮ ਦੀ ਉਹ ਰਾਜਨੀਤੀ ਦੀ ਵਕਾਲਤ ਕਰ ਰਹੇ ਆ, ਲੋਕਾਂ ਨੇ ਆਲ India ਲੈਵਲ ਦੇ ਉੱਤੇ ਆਲਮੋਸਟ ਉਹਨਾਂ ਮੁੱਦਿਆਂ ਨੂੰ ਪਛਾਣ ਸੁੱਟ ਕੇ ਦੋ ਵੱਡੇ ਮੁੱਦੇ ਜਿਹੜੇ ਆ ਉਹ ਸਾਹਮਣੇ ਆਏ ਆ। ਇੱਕ ਹੈਗਾ ਮੁੱਦਾ ਬੇਰੁਜ਼ਗਾਰੀ। 100 ਲੋਕਾਂ ਨੂੰ ਸਵਾਲ ਇਦਾਂ ਪੁੱਛਿਆ ਜਾਂਦਾ ਹੁੰਦਾ ਕਿ ਤੁਸੀਂ ਦੱਸੋ ਹਰ ਇੱਕ ਵਿਅਕਤੀ ਨੂੰ ਤੁਹਾਡਾ ਸਭ ਤੋਂ ਵੱਡਾ ਮੁੱਦਾ ਕਿਹੜਾ, ਤੇ ਜਿਹਦੇ ਵਿੱਚ 100 ਬੰਦਿਆਂ ਨੂੰ ਸਵਾਲ ਪੁੱਛਿਆ ਔਰ 27 ਜਣਿਆਂ ਨੇ ਕਿਹਾ ਵਾ ਕਿ ਸਾਡਾ ਸਭ ਤੋਂ ਵੱਡਾ ਮੁੱਦਾ ਜਿਹੜਾ ਵਾ ਉਹ ਬੇਰੁਜ਼ਗਾਰੀ ਹੈ। ਅਸੀਂ ਸਾਰੇ ਕਹਿੰਦੇ ਆ ਕਿ ਸਾਡੇ ਕੋਲ ਯੰਗ ਪਾਪੂਲੇਸ਼ਨ ਜਿਹੜੀ ਹੈਗੀ ਆ, 30 ਸਾਲਾਂ ਤੋਂ ਘੱਟ ਜਿਹੜੀ ਪਾਪੂਲੇਸ਼ਨ ਆ ਜਾਂ 35 ਸਾਲਾਂ ਤੋਂ ਘੱਟ ਪਾਪੂਲੇਸ਼ਨ ਦਾ ਬਹੁਤ ਵੱਡਾ ਨੰਬਰ ਹੈਗਾ, ਸਾਡੇ ਵੋਟਰਸ ਦਾ ਬਹੁਤ ਵੱਡਾ ਨੰਬਰ ਹੈਗਾ। ਔਰ ਇਹੀ ਉਹ ਉਮਰ ਹੈਗੀ ਆ ਜਿਹਦੇ ਵਿੱਚ ਅਸੀਂ ਰੁਜ਼ਗਾਰ ਭਾਲਣ ਦੀ ਗੱਲ ਕਰਦੇ ਹਾਂ। ਪੜ੍ਹੇ ਲਿਖੇ ਜਿਹੜੇ ਹੁੰਦੇ ਉਹਨਾਂ ਨੂੰ ਰੁਜ਼ਗਾਰ ਦੀ ਆਸ ਹੁੰਦੀ ਆ ਵੀ ਰੁਜ਼ਗਾਰ ਸਾਨੂੰ ਮਿਲ ਜਾਊਗਾ। ਦੂਸਰਾ ਵੱਡਾ ਸਵਾਲ ਆਇਆ ਕਿ ਦੇਸ਼ ਦੇ ਵਿੱਚ 23% ਲੋਕਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਆ। 50% ਅੱਧੀ ਆਬਾਦੀ ਇਹ ਕਹਿ ਰਹੀ ਆ ਵੀ ਇਹ ਦੋ ਵੱਡੇ ਮੁੱਦੇ ਆ, ਤੇ ਜਿਹੜੇ ਮੁੱਦੇ ਖਾਸ ਕਰਕੇ ਆਪਣੇ ਰੂਲਿੰਗ ਪਾਰਟੀ ਆ, ਮੋਦੀ ਸਾਹਿਬ ਆ ਜਾਂ ਹੋਰ ਉਠਾਉਣ ਡਏ ਆ, ਉਹ ਮੁੱਦੇ ਤਾਂ ਬਹੁਤ ਪਿੱਛੇ ਰਹਿ ਗਏ। ਰਾਮ ਮੰਦਿਰ ਬਾਰੇ ਜਿਹੜਾ ਲੋਕਾਂ ਨੂੰ ਪੁੱਛਿਆ ਗਿਆ, ਠੀਕ ਆ, ਬਹੁਤ ਆਸਥਾ ਹੈਗੀ, ਸਾਰਿਆਂ ਦੀ ਆਸਥਾ ਹੈਗੀ, ਰਾਮ ਤੁਹਾਡੀ ਵੀ ਆਸਥਾ ਵਾ, ਸਾਡੀ ਵੀ ਆਸਥਾ ਹੈਗਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਵਾਰੀ ਰਾਮ ਦਾ ਨਾਮ ਆਉਂਦਾ ਵਾ, ਸ਼ਾਇਦ 1000 ਜ਼ਿਆਦਾ ਵਾਰੀ ਕਹਿੰਦੇ ਆ ਕਿ ਰਾਮ ਦਾ ਨਾਮ ਉਹਦੇ ਵਿੱਚ ਆਉਂਦਾ, ਉਹ ਤਾਂ ਵੱਖਰੀ ਗੱਲ।
ਹੂੰ ਜੀ ਜੀ
ਉਹ ਜਿਹੜਾ bjp ਨੇ ਨੈਰੇਟਿਵ ਬਿਲਡ ਕੀਤਾ ਸੀ, ਉਹ ਨੈਰੇਟਿਵ ਬਹੁਤ ਥੱਲੇ ਰਹਿ ਗਿਆ, ਉਹ ਸਿੰਗਲ ਡਿਜਿਟ ਦੇ ਵੀ ਥੱਲੇ ਰਹਿ ਗਿਆ, ਸਿੰਗਲ ਡਿਜਿਟ ਦਾ ਜਿਹੜਾ ਟੌਪ ਤੋਂ ਵੀ ਥੱਲੇ ਰਹਿ ਗਿਆ। ਤੋ ਇਸੇ ਕਰਕੇ ਦੇਖਿਆ ਕਿ ਜਦੋਂ ਇਹ ਰਾਮ ਮੰਦਿਰ ਦਾ 23 ਜਨਵਰੀ ਨੂੰ ਉਹਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀਗੀ, ਪ੍ਰਸਥਾਨ ਜਿਹੜੀ ਹੋਈ ਸੀ, ਉਸ ਤੋਂ ਬਾਅਦ bjp ਨੇ ਇੱਕਦਮ ਜਿਹੜੀਆਂ ਰੀਜਨਲ ਪਾਰਟੀਆਂ ਸੀ ਜਾਂ ਉਹਨਾਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਜਾਂ ਉਹਨਾਂ ਨੂੰ ਆਪਣੇ ਨਾਲ ਮਿਲਾਉਣਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਬਿਹਾਰ ਦੇ ਨਿਤੀਸ਼ ਕੁਮਾਰ ਸੀਗੇ, ਇਹਦੇ ਵਿੱਚ ਜਯੰਤ ਦਾ ਜਿਹੜਾ ਹੈਗਾ ਸੀਗਾ ਆਪਣਾ ਅਜੀਤ ਸਿੰਘ ਦਾ ਲੜਕਾ ਜਿਹੜਾ ਉਹਦਾ ਪੋਤਰਾ ਜਿਹੜਾ ਸੀਗਾ ਜਯੰਤ ਚੌਧਰੀ ਸੀਗਾ।
ਹੂੰ ਹੂੰ
ਉਸੇ ਸਮੇਂ ਦੇ ਵਿੱਚ ਤੁਸੀਂ ਦੇਖੋ ਭਾਰਤ ਰਤਨ ਦਿੱਤੇ ਜਾ ਰਹੇ ਆ, ਬਿਹਾਰ ਦੇ ਵਿੱਚ ਸਵਰਗੀ ਕਰਪੂਰੀ ਠਾਕੁਰ ਨੂੰ ਦਿੱਤਾ ਜਾਂਦਾ ਜਿਹੜਾ ਮਸੀਹਾ ਸੀ ਲੋਕਾਂ ਦਾ, ਇਸ ਪਾਸੇ ਚੌਧਰੀ ਚਰਨ ਸਿੰਘ ਨੂੰ ਦਿੱਤਾ ਜਾ ਰਿਹਾ ਵਾ।
ਹੂੰ ਹੂੰ
ਇਹ ਤੁਸੀਂ ਇਹ ਗੱਲ ਦੇਖਣ ਵਾਲੀ ਹੁੰਦੀ ਆ ਕਿ ਇਹ ਰਾਜਨੀਤੀ ਨੂੰ ਸਾਧਣ ਦੀ ਗੱਲ ਹੈਗੀ ਆ। ਬਹੁਤ ਚੰਗੀ ਗੱਲ ਆ ਕਿ ਇਹਨਾਂ ਨੇ ਇਹਨਾਂ ਦੋ ਵੱਡੀਆਂ ਮਹਾਨ ਹਸਤੀਆਂ ਨੂੰ ਜਿਹੜਾ ਹੈਗਾ ਵਾ ਇਹ ਜਿਹੜਾ ਹੈਗਾ ਉਹ ਦਿੱਤਾ। ਇਹਦੇ ਨਾਲ ਸਵਾਮੀਨਾਥਨ ਸਾਹਿਬ ਨੂੰ ਵੀ ਜਿਹੜਾ ਹੈਗਾ ਵਾ ਅਵਾਰਡ ਦਿੱਤਾ ਗਿਆ।
ਹੂੰ ਜੀ
ਕਿਸਾਨਾਂ ਦੇ ਵਿੱਚ ਡਿਸਟ੍ਰੈਸ ਬਹੁਤ ਜ਼ਿਆਦਾ ਹੈਗੀ ਆ, ਮਜ਼ਦੂਰਾਂ ਦੇ ਵਿੱਚ ਡਿਸਟ੍ਰੈਸ ਬਹੁਤ ਜ਼ਿਆਦਾ ਹੈਗੀ ਆ। ਔਰ ਤੁਹਾਨੂੰ ਸ਼ਾਇਦ ਯਾਦ ਵੀ ਹੋਵੇ, ਆਪਾਂ ਨੂੰ ਯਾਦ ਹੈਗਾ ਕਿ ਸਵਾਮੀਨਾਥਨ ਦੀ ਜਿਹੜੀ ਬੇਟੀ ਸੀ ਛੋਟੀ ਨੇ ਕਿਹਾ ਸੀਗਾ ਚੰਗਾ ਹੁੰਦਾ ਜੇ ਇਹਦੇ ਨਾਲ ਨਾਲ ਕਿਸਾਨਾਂ ਨੂੰ ਜਿਹੜਾ ਵਾ C2+50 ਦਿੱਤੀ ਜਾਂਦੀ ਹੈ। ਇਸੇ ਤਰੀਕੇ ਨਾਲ ਕਿਸਾਨਾਂ ਦਾ ਸਨਮਾਨ ਤਾਂ ਹੀ ਹੁੰਦਾ ਜੋ ਚੌਧਰੀ ਸਾਹਿਬ ਨੇ 67 ਦੇ ਵਿੱਚ ਕਿਸਾਨੀ ਬਾਰੇ ਕਿਹਾ ਸੀ ਜਾਂ ਕਾਨੂੰਨ ਬਣਾਇਆ ਸੀਗਾ ਕਿ ਜਿਹੜੀਆਂ ਖਾਸ ਕਰਕੇ ਗੰਨੇ ਦੀਆਂ ਮਿੱਲਾਂ ਵਾ 14 ਦਿਨਾਂ 'ਚ ਉਹਨਾਂ ਨੂੰ ਭੁਗਤਾਨ ਕਰਨਾ ਪਊਗਾ, ਨਹੀਂ ਤੇ ਉਹਨਾਂ ਨੂੰ ਇੰਨਾ ਇੰਟਰਸਟ ਦੇਣਾ ਪਊਗਾ, ਉਹ ਦਿੱਤਾ ਜਾਂਦਾ ਹੁੰਦਾ, ਜਾਂ ਕਿਸਾਨਾਂ ਦੀ ਹਾਲਤ ਸੁਧਰੀ ਹੁੰਦੀ।
ਹੂੰ ਜੀ
ਇਹ ਸਾਰਾ ਕਾਸਮੈਟਿਕ ਜਿਹੜੇ ਜਿਹੜੇ ਅਰੇਂਜਮੈਂਟ ਸੀਗੇ, ਇਹ bjp ਨੂੰ ਪਤਾ ਲੱਗ ਗਿਆ ਸੀਗਾ ਕਿ ਧਰਾਤਲ ਦੇ ਮੁੱਦੇ ਜਿਹੜੇ ਹੈਗੇ ਆ, ਲੋਕਾਂ ਦੇ ਜਿਹੜੇ ਮੁੱਦੇ ਹੈਗੇ ਆ, ਉਹਦੇ ਵਿੱਚ ਹਿੰਦੂ ਮੁਸਲਮਾਨ ਵਾਲਾ ਕੰਮ ਨਹੀਂ ਹੈਗਾ। ਹੈਗਾ ਥੋੜਾ ਬਹੁਤਾ, ਉਹ ਵੈਸੇ ਵੀ ਇੰਨਾ ਹੁੰਦਾ ਉਹਦੇ ਵਿੱਚੋਂ, ਉਹ ਕਰਦੇ ਉਹਦੇ ਵਿੱਚੋਂ ਕਰਕੇ ਮੁਸਲਮਾਨ ਵਾਲੇ ਪਾਸੇ ਵੈਸੇ ਵੀ ਆਪਣੇ ਤੌਰ ਤੇ ਕੰਮ ਚਲਾਈ ਜਾਂਦਾ। ਪਰ ਕਹਿਣ ਤੋਂ ਭਾਵ ਹੈ ਕਿ ਜਿਹਨੇ bjp ਦੀ ਇਸ ਵੇਲੇ ਪੈਰਾਂ ਥੱਲਿਓਂ ਜ਼ਮੀਨ ਕੱਢੀ ਆ, ਪਰ ਜਿਹੜੇ ਮੁੱਦੇ rahul gandhi ਲੰਮੇ ਸਮੇਂ ਤੋਂ ਜਿਹੜਾ ਹੈਗਾ ਵਾ ਉਹ ਲੋਕਾਂ ਕੋਲ ਜਾ ਕੇ ਕਰਦਾ ਜਾ ਰਿਹਾ ਵਾ ਕਿ ਅਨਇੰਪਲਾਇਮੈਂਟ ਇਸ ਵੇਲੇ ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਸਭ ਤੋਂ ਜ਼ਿਆਦਾ ਹੈਗੀ ਆ। 83% ਜਿਹੜੇ ਐਲੀਜੀਬਲ ਜਿਹੜੇ ਇੰਪਲਾਇਮੈਂਟ ਵਾਲੇ ਲੋਕ ਹੈਗੇ ਆ, ਇਹ ILO ਵਾਲੇ ਵੀ ਕਹਿ ਰਹੇ ਆ, ਇਹ ਆਕਸਫੈਮ ਦੀ ਰਿਪੋਰਟ ਆਈ ਆ ਉਹਦੇ ਵਿੱਚ ਵੀ ਕਹਿ ਰਹੀ ਆ ਕਿ ਇਸ ਵੇਲੇ ਅਨਇੰਪਲਾਇਮੈਂਟ ਬਹੁਤ ਜ਼ਿਆਦਾ। ਅਨਇੰਪਲਾਇਮੈਂਟ ਦਾ ਮਤਲਬ ਹੈਗਾ ਡਿਸਸੈਟਿਸਫੈਕਸ਼ਨ। ਡਿਸਸੈਟਿਸਫੈਕਸ਼ਨ ਹਮੇਸ਼ਾ ਹੁੰਦਾ ਸਰਕਾਰਾਂ ਦੇ ਖਿਲਾਫ।
ਹੂੰ
ਜਦੋਂ ਕਹਿੰਦੇ ਵੀ ਕਿਹੜੀ ਸਰਕਾਰ ਦੇ ਖਿਲਾਫ ਆ, ਹਰ ਇੱਕ ਨੂੰ ਪਤਾ ਕਿ ਇਸ ਵੇਲੇ ਜਿਹੜੀਆਂ ਆਰਥਿਕ ਨੀਤੀਆਂ ਹੈਗੀਆਂ ਉਹ ਕੇਂਦਰ ਸਰਕਾਰ ਨੇ ਮੜੀਆਂ ਹੋਈਆਂ, ਭਾਵੇਂ ਉਹ ਮਨਮੋਹਨ ਸਿੰਘ ਦੇ ਸਮੇਂ ਤੋਂ ਸ਼ੁਰੂ ਹੋਈਆਂ ਸੀਗੀਆਂ। ਰਾਜ ਸਰਕਾਰਾਂ ਦੇ ਪੱਲੇ ਤਾਂ ਜਿਹੜਾ GST ਦਾ ਪੈਣ ਵਾਲਾ ਪੈਸਾ ਉਹ ਵੀ ਟਾਈਮ ਸਿਰ ਨਹੀਂ ਆਉਂਦਾ। ਤੁਸੀਂ ਆਪਣੇ Punjab ਦੀ ਗੱਲ ਦੇਖ ਲਓ, ਤੁਹਾਡਾ ਮੰਡੀ ਦਾ ਪੈਸਾ ਸੀਗਾ, ਤੁਹਾਡੇ ਹੋਰ ਬਹੁਤ ਸਾਰੇ ਜਿਹੜੇ ਫੰਡ ਸੀਗੇ ਜਾਂ ਜਿਹੜੀ ਉਹਦੇ ਵਿੱਚੋਂ ਅਸਿਸਟੈਂਸ ਮਿਲਣੀ ਚਾਹੀਦੀ ਸੀ ਉਸ ਤਰੀਕੇ ਨਾਲ ਨਹੀਂ ਮਿਲਦੀ, ਬਾਰਡਰ ਸਟੇਟ ਹੋਣ ਕਰਕੇ ਕਦੀ ਵੀ ਕੰਸੀਡਰ ਨਹੀਂ ਕੀਤਾ ਜਾਂਦਾ।
ਹੂੰ
ਸਿਰਫ ਜਿਹੜੀਆਂ ਉਹ ਸਟੇਟਾਂ ਨੂੰ ਜ਼ਿਆਦਾ ਦਿੱਤਾ ਜਾਂਦਾ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਤੁਹਾਡੇ ਨਾਲ ਆ ਸਕਦੀਆਂ ਵਾ ਜਾਂ ਤੁਹਾਡੇ ਨਾਲ ਹੈਗੀਆਂ। ਤੋ ਇਸ ਕਰਕੇ ਇਹ ਜਿਹੜੇ ਹੋਰ ਮੁੱਦੇ, ਹੋਰ ਵੀ ਛੋਟੇ ਮੋਟੇ ਮੁੱਦੇ ਹੈਗੇ ਆ, ਇਹ ਨਹੀਂ ਵੀ ਉਹ ਮੁੱਦੇ ਨਹੀਂ ਹੈਗੇ, ਪਰ ਜੇ 50% ਲੋਕੀ ਇਹ ਕਹਿੰਦੇ ਆ, ਹਾਂ ਇਹ ਗੱਲ ਜ਼ਰੂਰ ਹੈਗੀ ਆ ਕਿ ਇਹ ਕਿੱਦਾਂ ਟਰਾਂਸਲੇਟ ਹੁੰਦਾ ਵਾ ਵੋਟਾਂ ਦੇ ਵਿੱਚ, ਇਹ ਡਿਪੈਂਡ ਕਰਦਾ ਕਿ ਜਿਹੜੀ ਆਪੋਜੀਸ਼ਨ ਪਾਰਟੀਆਂ ਹੈ ਜਾਂ India ਅਲਾਇੰਸ ਹੈਗਾ ਵਾ ਜਾਂ Congress ਪਾਰਟੀ ਹੈਗੀ ਹੈ, ਵੱਡੀ ਪਾਰਟੀ ਉਹੀ ਹੈ, ਜਾਂ ਹੋਰ ਰੀਜਨਲ ਪਾਰਟੀਆਂ ਹੈ। ਰਾਜੇਸ਼ਵਰੀ ਦੀ ਕੋਈ ਬਹੁਤੀ ਸਮੱਸਿਆ ਆਉਣ ਵਾਲੀ ਗੱਲ ਨਹੀਂ ਹੈਗੀ, ਅਖਿਲੇਸ਼ ਹੁਣੀ ਜਿਹੜੇ ਉਹ ਲੱਗੇ ਪਏ ਉਹਦੇ ਵਿੱਚੋਂ ਕਰਕੇ। ਇਸੇ ਤਰੀਕੇ ਨਾਲ ਮਹਾ ਵਿਕਾਸ ਅਗਾੜੀ ਵਾਲਾ ਪਾਸਾ ਹੈਗਾ ਜਾਂ ਤੁਹਾਡਾ ਝਾਰਖੰਡ ਵਾਲੇ ਜਿਹੜੇ ਹੈਗੇ ਆ ਮੁਕਤੀ ਮੋਰਚਾ ਲੱਗੀ, ਮਮਤਾ ਲੱਗੀ ਪਈ। ਮੇਰਾ ਕਹਿਣ ਤੋਂ ਭਾਵ ਹੈ ਕਿ ਇਸ ਸਰਵੇ ਨੇ ਤੋਂ ਘੱਟ ਲੋਕਾਂ ਦੇ ਸਾਹਮਣੇ ਜਿਹੜੀ ਅਸਲੀ ਤਸਵੀਰ ਹੈਗੀ ਆ ਉਹ ਪੇਸ਼ ਕਰ ਦਿੱਤੀ ਕਿ ਜਿਹੜੇ ਮੁੱਦੇ ਇਹ ਰੂਲਿੰਗ ਪਾਰਟੀ ਲੋਕਾਂ ਦੇ ਸਾਹਮਣੇ ਪਰੋਸ ਰਹੀ ਆ, ਚਾਹੇ ਉਹ ਮੰਦਿਰ ਦੀ ਗੱਲ ਕਰ ਰਹੀ ਆ, ਚਾਹੇ ਉਹ ਅੱਤਵਾਦ ਦੀ ਗੱਲ ਕਰ ਰਹੀ ਆ, ਚਾਹੇ ਉਹ ਜਿਹੜੀਆਂ ਹੋਰ ਕਈ ਕਿਸਮ ਦੇ ਜਿਹੜੇ ਹੈਗੇ ਪ੍ਰਧਾਨ ਮੰਤਰੀ ਦੀਆਂ ਜਿਹੜੀਆਂ ਸਕੀਮਾਂ ਉਹਨਾਂ ਦੀ ਗੱਲ ਕਰ ਰਹੀ ਆ, ਜਾਂ 2047 ਦੀ ਗੱਲ ਕਰ ਰਹੀ ਆ।
ਜੀ।
ਲੋਕੀ ਅੱਜ ਕੀ ਕਹਿਣਾ ਚਾਹੁੰਦੇ ਆ ਸਾਹਿਬ, 2047 ਪਤਾ ਨਹੀਂ ਕਿਸੇ ਨੇ ਦੇਖਣਾ ਤੇ ਹੁਣ ਹੈਗੇ ਕਿ ਨਹੀਂ। ਹਾਂ, ਇਸ ਜਿਹੜੇ ਮੁੱਦੇ ਦੇ ਉੱਤੇ ਫੋਕਸ ਹੋ ਰਿਹਾ, ਇਸੇ ਕਰਕੇ ਆਉਣ ਵਾਲੇ ਸਮੇਂ ਤੁਸੀਂ ਦੇਖਿਓ ਕਿ ਜਿਹੜਾ ਪ੍ਰਾਈਮ ਮਿਨਿਸਟਰ ਸਾਹਿਬ ਜਿਹੜੇ ਹੈਗੇ ਆ, bjp ਆਪਣਾ ਨੈਰੇਟਿਵ ਚੇਂਜ ਕਰਨਗੇ, ਕਿਉਂਕਿ ਇਹ ਗੱਲ ਦਾ ਤਾਂ ਡਰ ਸਭ ਨੂੰ ਸੀਗਾ ਕਿ 2019 ਚ ਪੁਲਵਾਮਾ ਜਿਹੜਾ ਸੀਗਾ ਉਹਨੇ ਸਾਰੀ ਦੀ ਸਾਰੀ ਤਸਵੀਰ ਬਦਲ ਦਿੱਤੀ ਸੀ।
ਹਾਂਜੀ ਜੀ ਜੀ। ਹੂੰ
ਇਸੇ ਕਰਕੇ ਮੇਰੇ ਤੋਂ ਆਪੋਜੀਸ਼ਨ ਪਾਰਟੀਆਂ, ਮਲਕ ਸਾਹਿਬ ਨੇ ਵੀ ਕਿਹਾ ਸੀਗਾ ਵੀ ਇਹੋ ਜਿਹਾ ਕਾਰਾ ਨਾ ਹੋ ਜਾਵੇ ਜਾਂ ਕਰਵਾ ਦਿੱਤਾ, ਮੈਨੂੰ ਲੱਗਦਾ ਉਹ ਸਮਾਂ ਹੀ ਨਿਕਲ ਗਿਆ ਹੈ।
ਹੂੰ ਹੂੰ
ਇਸ ਕਰਕੇ ਵੱਡੇ ਸਵਾਲ ਇਸ ਵੇਲੇ ਜਿਹੜੇ ਰੋਟੀ ਕੱਪੜੇ ਦੇ ਸੀਗੇ, ਰੋਟੀ ਕੱਪੜਾ ਮਕਾਨ ਤੁਹਾਡੀ ਸਰਕਾਰ ਦੇ ਨਾਲ ਜੁੜਿਆ, ਡਿਗਨੀਫਾਈਡ ਲਾਈਫ ਜਿਹੜੀ ਹੈਗੀ ਆ ਉਹ ਤੁਹਾਡੀ ਮਹਿੰਗਾਈ ਦੇ ਨਾਲ ਜੁੜੀ ਹੋਈ ਆ। ਤੋ ਇਸ ਕਰਕੇ ਇਹ ਵੱਡੇ ਸਵਾਲ Election ਤੋਂ ਪਹਿਲਾਂ ਪਬਲਿਕ ਡੋਮੇਨ ਚ ਆਉਣੇ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਗੱਲ ਹੈ। ਦੂਸਰੀ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਿਹੜਾ ਸੈਕੂਲਰਿਜ਼ਮ ਦਾ ਇਸ਼ੂ ਹੈ ਕਿ ਦੇਸ਼ ਦੇ ਵਿੱਚ ਜਿਹੜਾ ਖਾਸ ਕਰਕੇ ਜਿਹਨੂੰ ਕਹਿੰਦੇ ਆ ਸੈਕੂਲਰਿਜ਼ਮ ਰਹਿਣਾ ਚਾਹੀਦਾ, ਤੇ ਹੱਕ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਹੋਰ ਇਸੇ ਜਿਹੜੀ ਇੱਕ ਹਿੱਸਾ ਹੈਗਾ ਸੀਗਾ ਕਿ ਜਿਹੜੇ ਚਾਹੁੰਦੇ ਆ ਦੇ ਵਿੱਚ ਧਰਮ ਨਿਰਪੱਖਤਾ ਬਣੀ ਰਹੇ, ਜਿਹੜੇ ਇਹ ਵੀ ਚਾਹੁੰਦੇ ਆ ਕਿ ਜਿਹੜੇ ਧਰਮ ਦੇ ਸਾਡੀ ਜਿਹੜੀ ਖਾਸ ਕਰਕੇ ਜਿਹੜੀ ਆਪਣੀ ਦੂਸਰੀ ਰਿਜ਼ਰਵੇਸ਼ਨ ਉਹ ਧਰਮ ਬੇਸਡ ਹੋਵੇ।
ਹੂੰ
1950 ਦੇ ਆਰਡਰ ਦੇ ਵਿੱਚ ਕਿਉਂਕਿ ਹਿੰਦੂਆਂ 'ਚ ਜਾਤ ਪਾਤ ਗਿਣਿਆ ਗਿਆ ਸੀ, ਇਸ ਕਰਕੇ ਥੱਲੜੀ ਜਾਤ ਗਏ ਸੀਗੇ, ਸਿੱਖਾਂ ਬੋਧੀਆਂ ਨੂੰ ਬਾਅਦ ਦੇ ਵਿੱਚ ਆਰਡਰ ਕਰਕੇ ਪਾਰਲੀਮੈਂਟ ਦੁਆਰਾ ਦਿੱਤੇ ਗਏ ਸੀ। ਮੁਸਲਿਮ ਪਾਪੂਲੇਸ਼ਨ ਤੋਂ ਬਾਹਰ ਹੈ, ਕ੍ਰਿਸਚੀਅਨ ਪਾਪੂਲੇਸ਼ਨ ਤੋਂ ਬਾਹਰ ਹੈ। ਸਰਵੇ ਦੇ ਵਿੱਚ ਇਹ ਵੀ ਗੱਲ ਕਹੀ ਗਈ ਆ, ਲੋਕਾਂ ਦੀ ਜਿਹੜੀ ਜ਼ਿਆਦਾ ਵੱਡੀ ਗਿਣਤੀ ਲੋਕਾਂ ਨੇ ਕਿਹਾ ਵੀ ਉਹਨਾਂ ਦੇ ਵਿੱਚ ਜਿਹੜੇ ਥੱਲੜੇ ਜਾਤ ਵਾਲੇ ਲੋਕ ਹੈਗੇ ਆ, ਥੱਲੜੇ ਤਬਕੇ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਵੀ ਰਿਜ਼ਰਵੇਸ਼ਨ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਅਸਲੀ ਜਿਹੜਾ ਧਰਮ ਨਿਰਪੱਖ ਹੈਗਾ ਵਾ ਤੇ ਕਿਸੇ ਧਰਮ ਨਾਲ ਉਹਦੀ ਜਾਤ ਦੇ ਕਰਕੇ ਜਾਂ ਉਹਦੀ ਗਰੀਬੀ ਕਰਕੇ ਜਾਂ ਅਮੀਰੀ ਕਰਕੇ ਨਾ ਹੋਵੇ।
ਜੀ
ਇਹ ਬਹੁਤ ਇੰਪੋਰਟੈਂਟ ਮੈਨੂੰ ਲੱਗਦਾ ਵੀ ਚੋਣਾਂ ਤੋਂ ਪਹਿਲਾਂ ਇਹ ਵੱਡੇ ਸਵਾਲ ਜਿਹੜੇ ਆ ਰੂਲਿੰਗ ਧਿਰ ਦੇ ਅੱਗੇ ਸਾਹਮਣੇ ਲੋਕਾਂ ਦੇ ਨਜ਼ਰੀਏ ਰੱਖੇ ਗਏ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਚੋਣਾਂ ਵੀ ਵੱਡੀਆਂ ਦੇਸ਼ ਦੀਆਂ ਤੇ ਮੁੱਦੇ ਵੀ ਬਹੁਤ ਵੱਡੇ ਹੈ, ਜਿਨ੍ਹਾਂ ਦੇ ਵਿੱਚੋਂ ਡਾਕਟਰ ਸਾਹਿਬ ਤੁਸੀਂ ਜਿਹੜਾ ਮੁੱਦਾ ਅਨਐਮਪਲੋਇਮੈਂਟ ਦਾ, ਬੇਰੁਜ਼ਗਾਰੀ ਦਾ ਗਿਣਾ ਰਹੇ ਹੋ ਕਿ ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਧ ਜਿਹੜੀ ਹੈ ਬੇਰੁਜ਼ਗਾਰੀ ਹੈ। ਡਾਕਟਰ ਸਾਹਿਬ, ਇਹ ਤਾਂ ਇੱਕ ਬਹੁਤ ਵੱਡਾ ਕਹਿ ਲਈਏ ਕਿ ਇੱਕ ਚੈਲੰਜ ਹੈ ਹਕੂਮਤ ਧਿਰ ਨੂੰ, ਜਿਨ੍ਹਾਂ ਨੇ 10 ਸਾਲ ਰਾਜ ਕੀਤਾ ਹੋਵੇ। ਫਿਰ ਉਹ ਧਿਰ ਕਹਿ ਰਹੀ ਹੈ ਕਿ ਅਸੀਂ ਇਕੱਲੇ ਹੀ 370 ਤੇ ਨਾਲ ਜਿਹੜੀਆਂ ਹੋਰ ਧਿਰਾਂ ਐਨਡੀਏ ਸਮੇਤ ਅਸੀਂ 400 ਤੋਂ ਪਾਰ ਹੋ ਰਹੇ ਹਾਂ। ਫਿਰ ਅਜਿਹੇ ਮੁੱਦੇ ਬਹੁਤ ਵੱਡੇ ਹੈ ਜਿਹੜੇ ਡਾਕਟਰ ਸਾਹਿਬ ਤੁਸੀਂ ਗਿਣਾਏ ਆ, ਖਾਸ ਕਰਕੇ ਬੇਰੁਜ਼ਗਾਰੀ ਦਾ, ਜਿਹਦਾ ਸਿੱਧਾ ਸੰਬੰਧ ਕਹਿਣ ਦਾ ਭਾਵ ਕਿ ਨੌਜਵਾਨਾਂ ਨਾਲ ਹੈ। ਤੇ ਇਸ ਵੇਲੇ ਦੇਸ਼ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਵਸੋਂ ਹੈ, ਜਿੱਥੋਂ ਦੇਸ਼ ਨੇ ਵੱਡੇ ਫਾਇਦੇ ਵੀ ਲੈਣੇ ਹੈ, ਲੈ ਸਕਦਾ ਹੈ, ਉਹ ਹੈ ਨੌਜਵਾਨਾਂ ਦੀ। ਤੇ ਫਿਰ ਆਪਾਂ ਇਹ bjp ਦੇ ਦਾਅਵੇ ਨੂੰ ਕਿੱਥੇ ਆਪਾਂ ਦੇਖਦੇ ਹਾਂ, ਕਿੱਥੇ ਸਟੈਂਡ ਕਰਦਾ ਉਹ ਅਜਿਹੇ ਹਾਲਾਤਾਂ ਦੇ ਵਿੱਚ?
ਪਿੰਡ ਸਾਹਿਬ, ਜਦੋਂ ਇੱਕ ਹੁੰਦਾ ਨਾ ਕਿ ਲੜਾਈ ਦੇ ਵਿੱਚ, ਪਿਆਰ ਦੇ ਵਿੱਚ ਜਾਂ ਹੋਰ ਦੇ ਵਿੱਚ ਚੀਜ਼ ਜਾਇਜ਼ ਹੁੰਦੀ ਆ, ਔਰ ਖਾਸ ਕਰਕੇ ਚੋਣਾਂ ਦੇ ਵਿੱਚ ਵੀ ਇੱਕ ਸਾਈਕੋਲੋਜੀਕਲ ਜਿਹੜੀ ਆ ਲੋਕਾਂ ਦੀ ਮਾਨਸਿਕਤਾ ਤਿਆਰ ਕੀਤੀ ਜਾ ਰਹੀ ਸੀ ਇਸ ਵੱਡੇ ਵੱਡੇ ਦਾਅਵਿਆਂ ਨਾਲ, ਅਸੀਂ ਤਾਂ ਜਿੱਤੇ ਹੀ ਪਏ 370 270 ਤੇ ਆ ਹੀ ਜਾਣਗੀਆਂ ਹੈ, ਪਾਰ ਦੇ ਦੋ 300 ਕੋ ਪਹੁੰਚ ਹੀ ਜਾਵਾਂਗੇ।
ਹੂੰ ਹੂੰ ਹੂੰ
ਇਹ ਇੱਕ ਮਾਹੌਲ ਤਿਆਰ ਕਰਨ ਵਾਲਾ, ਕਿਉਂਕਿ ਤੁਸੀਂ ਦੇਖੋ ਇੱਕ ਹੋਰ ਸਟੱਡੀ ਆਈ ਆ ਕਿ ਗੂਗਲ ਦੇ ਉੱਤੇ bjp ਨੇ, ਤੁਸੀਂ ਗੂਗਲ ਦੇ ਵਿੱਚ ਕੋਈ ਵੀ ਚੀਜ਼ ਲੱਭਦੇ ਆ, ਖੋਲਦੇ ਆ, ਤੇ ਉਹਦੇ ਵਿੱਚੋਂ ਅਗਲੇ ਪਾਸੇ ਐਡ ਸ਼ੁਰੂ ਹੋ ਜਾਂਦੀ ਹੈ।
ਹੂੰ ਜੀ।
ਉਹਦੇ ਵਿੱਚ 30 ਕਰੋੜ ਰੁਪਈਆ ਸਿਰਫ ਉਹਨੂੰ ਪੇ ਕੀਤਾ ਵੀ ਜਦੋਂ ਵੀ ਕੋਈ ਸਾਈਟ ਖੋਲਦਾ, ਤੁਸੀਂ ਕੋਈ ਖਬਰ ਲੱਭਣੀ ਚਾਹੁੰਦੇ ਹੋ, ਅਗਲੇ ਪਾਸੇ narendra modi ਜੀ ਦਾ bjp ਦਾ ਚਿਹਰਾ ਆ ਜਾਂਦਾ।
ਹੂੰ
Congress ਨੇ ਦਿੱਤਾ ਪਿੱਛੇ, ਗੂਗਲ ਦਾ ਵਪਾਰ ਵਾ ਨਾ, ਇਸ ਕਰਕੇ ਨਾ ਦਿੱਤਾ ਇਹਨਾਂ ਨੇ, ਸਾਈਕੋਲੋਜੀਕਲ ਤਿਆਰ ਕੀਤਾ ਜਾਵੇ ਲੋਕਾਂ ਨੂੰ, ਤਾਂ ਕਿ ਜੇ ਕੱਲ੍ਹ ਨੂੰ ਜਿੱਤਦੇ ਆ, ਕਿਸੇ ਵੀ ਤਰੀਕੇ ਨਾਲ ਜਿੱਤਦੇ ਆ, ਇਸ ਦੇਸ਼ ਦੇ ਵਿੱਚ ਅਜੇ ਵੀ ਲੋਕ ਹੈਗੇ ਆ, ਪਰਸੈਂਟ ਲੋਕ ਆ ਜਿਹੜੇ ਕਹਿੰਦੇ ਯਾਰ ਜਿਹਨੇ ਜਿੱਤਣਾ ਵੋਟ ਉਹਨੂੰ ਪਾ ਦਿਓ, ਅਸੀਂ ਹਾਰੇ ਨਾ ਕਿਉਂ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹ ਬਦਕਿਸਮਤੀ ਆ ਇਸ ਵੇਲੇ ਸਾਡੀ, ਅਸੀਂ ਜਿਹੜਾ ਵੀਕ ਹੈ, ਜਿਹੜਾ ਸਹੀ ਹੈ, ਉਹਦੇ ਨਾਲ ਖੜੇ ਹੋਣ ਦੀ ਬਜਾਏ ਅਸੀਂ ਥੋੜਾ ਐਸਕੇਪ ਕਰ ਜਾਂਦੇ ਹਾਂ।
ਹੂੰ ਹੂੰ ਹੂੰ
400 ਕਿਹੜੇ ਪਾਸਿਓਂ 303 ਆਈਆਂ ਸੀਗੀਆਂ, ਬਿਹਾਰ ਚੋਂ 23 ਜਿੱਤੀਆਂ ਸੀਗੀਆਂ, ਹੈ ਉਹ ਇਸੇ ਤਰੀਕੇ ਨਾਲ ਆਪਣਾ ਜਿਹੜਾ ਮਹਾਰਾਸ਼ਟਰ ਚੋਂ ਜਿੱਤੀਆਂ 23-25 ਸੀਟਾਂ, 25 ਸੀਟਾਂ ਕਰਨਾਟਕਾ ਚੋਂ ਜਿੱਤੀਆਂ ਸੀਗੀਆਂ, 4 ਤੇਲੰਗਾਨਾ ਚੋਂ।
ਹੂੰ
ਆਪਣਾ ਜਿਹੜਾ ਸੀ ਦੂਸਰਾ ਝਾਰਖੰਡ 'ਚ ਸਵੀਪ ਕੀਤਾ ਸੀਗਾ, 18 17 ਉੱਥੋਂ ਬੰਗਾਲ 'ਚ ਪੈ ਗਏ ਸੀਗੇ। ਰਾਜਸਥਾਨ, ਨਾਰਥ ਜਿਹੜਾ ਤੁਹਾਡਾ ਉੱਤਰਾਖੰਡ, ਫਿਰ ਹਿਮਾਚਲ, ਹਰਿਆਣਾ, ਦਿੱਲੀ, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਆਲਮੋਸਟ ਜਿਹੜਾ ਸੀ ਕੀਤਾ ਸੀਗਾ। ਹਾਲਾਤ ਉਹ ਨਹੀਂ ਹੈਗੇ। Congress ਪਿਛਲੀਆਂ ਚੋਣਾਂ ਹਾਰ ਗਈ ਆ। Congress ਨੇ ਰਾਜਸਥਾਨ ਦੇ ਵਿੱਚ ਆਪਣਾ 40% ਵੋਟ ਸ਼ੇਅਰ ਬਚਾ ਕੇ ਰੱਖਿਆ। Congress ਨੂੰ 2018 ਦੇ ਵਿੱਚ ਸਿਰਫ 18 ਸੀਟਾਂ ਮਿਲੀਆਂ ਸੀਗੀਆਂ, ਠੀਕ ਆ, ਉਹਨੇ ਬਾਅਦ 'ਚ ਸਰਕਾਰ ਬਣਾਈ 18 ਦੇ ਵਿੱਚ। ਇਸ ਕੋਲ 70 ਸੀਟਾਂ ਉੱਥੇ ਆ ਗਈਆਂ। Congress ਦਾ ਅਲਾਇੰਸ ਵੀ ਹੋਇਆ। ਤੁਸੀਂ ਦੇਖੋ ਬਿਹਾਰ ਦੇ ਵਿੱਚ ਮੋੜਾ ਪੈਣ ਦੀ ਪੋਸੀਬਿਲਿਟੀ ਆ, ਜਿਹਦਾ ਮਹਾਰਾਸ਼ਟਰ ਵਿਕਾਸ ਅਘਾੜੀ ਕਿੱਦਾਂ ਡਟਿਆ ਪਿਆ ਹੈ, ਖਾਸ ਕਰਕੇ ਉद्धਵ ਠਾਕਰੇ ਤੇ ਜਿਹੜੇ ਹੋਰ ਸ਼ਰਦ ਪਵਾਰ ਹੋਣੀ ਸੀ। ਸ਼ਰਦ ਪਵਾਰ ਤਾਂ ਚਲੋ ਮਜਬੂਰੀ 'ਚ ਹੋ ਸਕਦੀ, ਉद्धਵ ਠਾਕਰੇ ਦਾ ਡਟਣਾ ਬਹੁਤ ਆਪਣੇ ਆਪ 'ਚ ਵੱਡੀ ਗੱਲ ਆ। Congress ਦਾ ਤੇਲੰਗਾਨਾ ਤੇ ਕਰਨਾਟਕਾ ਦੇ ਵਿੱਚ ਸਰਕਾਰ ਬਣਾ ਕੇ ਰੱਖਣਾ, bjp ਦਾ ਮਨੀਪੁਰ ਤੋਂ, ਨਾਗਾਲੈਂਡ ਤੋਂ, ਅਰੁਣਾਚਲ ਪ੍ਰਦੇਸ਼ ਤੋਂ ਆਲਮੋਸਟ ਭੱਜਣਾ, ਜੋ ਕੁਝ ਉੱਥੇ ਵਾਪਰਿਆ ਹੈ। ਹਰਿਆਣੇ ਦੇ ਵਿੱਚ ਫਿਰ ਜਾਟਾਂ ਦਾ ਤਗੜੇ ਹੋਣਾ, ਦਿੱਲੀ ਦੇ ਵਿੱਚ Congress ਦਾ ਤੇ ਆਮ ਆਦਮੀ ਪਾਰਟੀ, ਮੈਂ ਨਹੀਂ ਕਿ Congress ਆਮ ਆਦਮੀ ਪਾਰਟੀ ਸਵੀਪ ਕਰਨਗੇ, ਪਰ ਹੁਣ ਮਿਡਲ ਕਲਾਸ ਨੂੰ ਵੀ ਇਹ ਲੱਗਾ ਕਿ ਜੇ ਸੰਸਥਾ ਹੀ ਨਾ ਰਹੀਆਂ, ਜਿਸ ਤਰੀਕੇ ਨਾਲ ਸੁਪਰੀਮ ਕੋਰਟ ਦਾ ਫੈਸਲੇ ਬਦਲੇ ਜਾ ਰਹੇ ਆ, ਅਸੀਂ ਕਿਸ ਕਿਸਮ ਦੀ ਜਿਹੜੀ ਇਲੈਕਟੋਰਲ ਅਰਿਸਟੋਕ੍ਰੇਸੀ ਵਾਲੇ ਪਾਸੇ ਜਾ ਰਹੇ ਆ। ਦੂਸਰੇ ਸਾਡੇ ਪਾਸੇ ਸਭ ਨੂੰ ਪਤਾ ਹੈ ਕਿ ਅੱਧਿਓਂ ਵੱਧ ADR ਦੀ ਰਿਪੋਰਟ ਕਹਿੰਦੀ ਆ ਕਿ ਕ੍ਰਿਮੀਨਲ ਜਿਹੜੇ ਹੈਗੇ ਆ, ਉਹ ਜਾਂ ਕ੍ਰਿਮੀਨਲ ਤੇ ਜਾਂ ਵੱਡੇ ਵੱਡੇ ਕਰੋੜਪਤੀ ਜਿਹੜੇ ਹੈਗੇ ਆ, ਬਾਹੂਬਲੀ ਆ, ਉਹ ਸਰਕਾਰ ਤੇ ਕਬਜ਼ਾ ਕਰ ਰਹੇ ਆ, ਕਾਰਪੋਰੇਟ ਅੱਗੇ ਆ ਰਿਹਾ। ਇਹਨਾਂ ਤੇ ਤੁਹਾਡੇ ਸਾਡੇ ਵਰਗੇ ਦੇ ਵੀ ਪੈਰਾਂ ਥੱਲੇ ਜ਼ਮੀਨ ਨਿਕਲ, ਜਿਹੜੇ ਅੱਜ ਆਪਣੇ ਆਪ ਨੂੰ ਸੇਫ ਸਮਝਦੇ ਆ। ਮੀਡੀਆ ਸਾਨੂੰ ਕਿਤੇ ਹੈ ਕਿਤੇ ਖਲੋਤਾ ਕੋਈ ਕਰਦਾ ਮੁੱਦਿਆਂ ਦੀ ਗੱਲ, ਲੋਕਾਂ ਦੀ ਗੱਲ ਕੋਈ ਕਰਦਾ ਇਹਨਾਂ ਮੁੱਦਿਆਂ ਦੀ ਗੱਲ? ਉਹ ਅਡਾਨੀ ਦਾ ਜਿਹੜਾ ਮੁੰਡੇ ਦਾ ਜਿਹੜਾ ਵਿਆਹ ਸੀ, ਉਹਨਾਂ ਲਈ ਇੰਪੋਰਟੈਂਟ ਸੀ। ਲੋਕੀ ਪਾਣੀ ਖੜੋ ਮਰਨ, ਉਹ ਇੰਪੋਰਟੈਂਟ ਨਹੀਂ ਸੀਗਾ। ਇੰਨੀ ਠੰਡ ਪੈ ਰਹੀ ਆ, ਉਹਨਾਂ ਲਈ ਇੰਪੋਰਟੈਂਟ ਨਹੀਂ ਸੀਗਾ। ਹੈਂ, ਧੱਕੇ ਹੋ ਰਹੇ ਲੋਕਾਂ ਨੂੰ, ਉਹ ਇੰਪੋਰਟੈਂਟ ਨਹੀਂ ਸੀਗਾ। ਹੈਂ, ਉਹ ਇਸ ਕਰਕੇ ਹੁਣ ਇੱਕ ਸਰਕਲ ਹੌਲੀ ਹੌਲੀ ਪੂਰਾ ਹੋ ਰਿਹਾ। ਮੈਂ ਨਹੀਂ ਕਹਿੰਦਾ ਵੀ ਇਹਦੇ ਨਾਲ ਚੈਲੰਜ ਬਹੁਤ ਵੱਡਾ। bjp ਜਿਹੜੇ ਮਨਸੂਬੇ, ਸਾਨੂੰ ਡਰ ਲੱਗਦਾ ਵਾ ਕਿ ਸਰਵੇ ਵੀ ਤੇ ਹਾਲਾਤ ਇਹ ਦੱਸਦੇ ਆ ਕਿ ਇੱਕ ਵਿਅਕਤੀ ਦੇ ਆਲੇ ਦੁਆਲੇ ਤੁਸੀਂ ਬਹੁਤ ਲੰਮਾ ਸਮਾਂ ਨਹੀਂ ਚੱਲ ਸਕਦੇ। ਇੱਕ ਮੋਟਾ ਸਵਾਲ ਹੈਗਾ ਕਿ ਇਸ ਵੇਲੇ ਮੋਦੀ ਸਾਹਿਬ ਰੈਲਿੰਗ ਪੁਆਇੰਟ ਆ। ਕੋਈ ਵਿਅਕਤੀ ਜਿਹੜਾ ਹੈਗਾ ਬਹੁਤ ਲੰਮਾ ਸਮਾਂ ਅੱਗੇ ਨਹੀਂ ਜਾ ਸਕਦਾ। ਇੰਦਰਾ ਗਾਂਧੀ ਵੀ ਹੈਗੀ ਸੀ, ਨਹਿਰੂ ਸਾਹਿਬ ਵੀ ਹੈਗੇ ਸੀ, ਹੈਂ, ਅਲਟੀਮੇਟਲੀ ਫਿਰ ਕਿਹੜੇ ਪਾਸੇ ਉਤਰੋਗੇ? ਔਰ 70% ਤਾਂ ਉਹਨਾਂ ਕੋਲ ਟਰਨ ਕੋਟ ਹੈਗਾ ਜਿਹੜੇ Congress ਵਾਲੇ ਪਾਸੇ ਤੋਂ ਆਏ ਆ ਜਾਂ ਹੋਰਨਾਂ ਪਾਰਟੀਆਂ ਤੋਂ ਆਏ, ਜਾਂ Punjab ਦੇ ਵਿੱਚ ਹੁਣ akali dal ਦੇ ਵੀ ਲੋਕਾਂ ਨੇ ਉੱਥੇ ਜਾਣਾ ਸ਼ੁਰੂ ਕਰ ਦਿੱਤਾ ਹੈ, bjp ਦਾ ਪੱਲਾ ਫੜਨਾ ਸ਼ੁਰੂ ਕਰ ਦਿੱਤਾ। ਵੱਡੇ ਵੱਡੇ ਜਿਨ੍ਹਾਂ ਖਾਨਦਾਨਾਂ ਦਾ ਇਤਿਹਾਸ ਹੁੰਦਾ ਸੀਗਾ ਦੇਸ਼ ਦੇ ਹਾਕਮਾਂ ਦੇ ਖਿਲਾਫ ਲੜਨ ਦਾ, ਜਿਨ੍ਹਾਂ ਨੇ ਜੇਲ੍ਹ ਦੇ ਵਿੱਚ ਆਪਣੀ ਜਾਨ ਦਿੱਤੀ, ਜਿਨ੍ਹਾਂ ਦੀ ਵਜ੍ਹਾ ਕਰਕੇ ਸਾਡੀਆਂ ਸੰਸਥਾਵਾਂ ਕਾਇਮ ਹੋਈਆਂ, ਚਾਹੇ ਉਹ akali dal ਸੀਗਾ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀਗੀ, ਉਹ ਵੀ bjp ਦੀ ਝੋਲੀ 'ਚ ਜਾ ਵੜੇ। ਸਾਈਕਲ ਪੂਰਾ ਹੋ ਰਿਹਾ। ਇਸ ਕਰਕੇ ਜਿਹੜਾ ਸਾਈਕਲ ਤੋਂ ਅਗਲਾ ਪਾਸਾ ਨਵਾਂ ਸ਼ੁਰੂ ਹੋਊਗਾ, ਉਹਦੇ ਵਿੱਚੋਂ ਇਸ ਕਿਸਮ ਦੀ ਰਾਜਨੀਤੀ ਤੋਂ ਹੌਲੀ ਹੌਲੀ ਅਸੀਂ ਨਿਜਾਤ ਪਾਵਾਂਗੇ। ਤੇ ਵਾਅਦੇ ਆ ਵੱਡੇ ਵੱਡੇ, ਇਹ ਵਾਅਦੇ ਖੋਖਲੇ ਸਾਬਤ ਹੋਣਗੇ, ਖਾਸ ਕਰਕੇ 370 ਵਾਲਾ, ਕਿਉਂਕਿ ਇਹਨੂੰ ਥੋੜਾ ਜਿਹਾ ਭਾਵੁਕਤਾ ਨਾਲ ਜੋੜ, ਕਸ਼ਮੀਰ ਦੀ 370 ਬਾਰ-ਬਾਰ ਲੋਕਾਂ ਨੂੰ ਯਾਦ ਕਰਾਈਏ ਕਿ 370 ਕਿਉਂ ਹੈ, ਹਮਨੇ 370 ਕਿਉਂ ਕੀ, 400 ਪਾਰ ਕਿਉਂ ਹੈ, ਹਮ ਸੰਵਿਧਾਨ ਬਦਲेंगे, ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ। Rahul Gandhi ਨੇ ਕਿਹਾ ਸੀ ਜਿਸ ਦਿਨ ਉਸ ਪਾਸੇ ਵੱਲ ਪੈ ਗਏ ਉਸ ਦਿਨ ਬਹੁਤ ਵੱਡੀਆਂ, ਇਹ ਦੇਸ਼ ਇਕੱਠਾ ਨਹੀਂ ਰਹਿ ਸਕਦਾ। ਇਹ Rahul Gandhi ਦੀ ਜ਼ਬਾਨੀ, ਔਰ ਗੱਲ ਬਿਲਕੁਲ ਠੀਕ ਹੈਗੀ ਆ। ਤੁਸੀਂ ਤਾਕਤ ਦੇ ਜ਼ੋਰ ਨਾਲ, ਤੁਸੀਂ ਧੱਕੇ ਦੇ ਜ਼ੋਰ ਨਾਲ ਤੇ ਆਪਾਂ ਅੱਜ ਕੱਲ੍ਹ ਨਿਆਣੇ ਕੋਲ ਕੰਮ ਨਹੀਂ ਕਰਾ ਸਕਦੇ, ਹੈਂ, ਆਪਣਾ ਕੰਮ ਕਰਦਾ ਬੰਦਾ ਜਿਹੜਾ ਵਰਕਰ ਆ ਉਹ ਕੰਮ ਨਹੀਂ ਕਰਾ ਸਕਦੇ। ਤੁਸੀਂ ਏਡੇ ਵੱਡੇ
ਡਾਕਟਰ ਸਾਹਿਬ, ਦੂਜੇ ਬੰਨੇ 10 ਸਾਲ ਤੋਂ ਬਾਹਰ ਹੈ ਸੱਤਾ ਤੋਂ Congress, ਕਈ ਰਾਜਾਂ ਦੇ ਵਿੱਚ ਪਛੜ ਵੀ ਰਹੀ ਹੈ, ਉਹਦੇ ਲਈ ਵੀ ਵੱਡਾ ਚੈਲੰਜ ਹੈ bjp, ਕਿਉਂਕਿ bjp ਕਈ ਮਾਮਲਿਆਂ ਤੇ ਅੱਗੇ ਵੀ ਵਧ ਰਹੀ ਹੈ, ਕਈ ਅਜਿਹੇ ਮੁੱਦੇ ਵੀ ਲੈ ਰਹੀ ਹੈ ਜਿਹਦੇ ਤੋਂ ਭਾਵੇਂ ਕਿ ਆਮ ਲੋਕਾਂ ਤੋਂ ਹਟਵੇਂ ਮੁੱਦੇ ਹੈ, ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਬੇਰੁਜ਼ਗਾਰੀ ਹੈ, ਬੜੇ ਵੱਡੇ ਪੱਧਰ ਤੇ ਮਹਿੰਗਾਈ ਹੈ, ਤਾਂ bjp ਦੇ ਜਿਹੜੇ ਅਜਿਹੇ ਮੁੱਦੇ ਹੈ ਜਿਹੜੇ ਆਕਰਸ਼ਿਤ ਕਰਦੇ ਆ ਵੋਟਰ ਨੂੰ, ਕਈ ਪੱਖ ਨੇ, ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸਿਆ ਇੱਕ ਐਡ ਗੂਗਲ ਵਾਲੀ, ਅਜਿਹੇ ਲਿਹਾਜ਼ ਉੱਤੇ Congress ਵੀ ਵੱਡੀ ਚੁਣੌਤੀ ਦੇ ਵਿੱਚ ਹੈ। ਡਾਕਟਰ ਸਾਹਿਬ, ਜੇਕਰ ਆਪਾਂ Punjab ਵੱਲ ਆਈਏ ਤੇ Punjab ਦੇ ਵਿੱਚ ਸ਼੍ਰੋਮਣੀ akali dal ਨੇ ਇਸ ਵੇਲੇ ਜਿਹੜਾ ਵੱਖਰਾ ਡੰਕਾ ਛੱਡਿਆ ਹੋਇਆ ਹੈ ਕਿ ਖੇਤਰੀ ਪਾਰਟੀ ਕਿ ਦਿੱਲੀ ਦੀਆਂ ਪਾਰਟੀਆਂ ਨੇ ਬਾਕੀ ਸਾਰੀਆਂ, ਤੇ ਖੇਤਰੀ ਲਿਹਾਜ਼ ਤੇ ਤੁਸੀਂ ਐਤਕੀ akali dal ਦੀ ਮਦਦ ਕਰੋ। ਸੁਖਬੀਰ ਸਿੰਘ ਬਾਦਲ ਦੇ ਜਿਹੜੇ ਭਾਸ਼ਣ ਹੋ ਰਹੇ ਨੇ ਇੰਨੀ ਦਿਨੀ, ਉਹ ਸਾਰੇ ਇਸ ਟੋਨ ਦੇ ਵਿੱਚ ਹੀ ਨੇ। ਕੀ ਲੱਗਦਾ ਹੈ ਰਿਸਪੌਂਸ ਖੇਤਰੀ ਦੇ ਮੁੱਦੇ ਉੱਤੇ ਪੰਜਾਬੀਆਂ ਦਾ ਕੀ ਰਹੇਗਾ, ਜਿਹੜਾ ਸੁਭਾਅ ਹੈ ਅਸਲ ਦੇ ਵਿੱਚ ਪੰਜਾਬੀਆਂ ਦਾ, ਇਸ ਮੁੱਦੇ ਨੂੰ ਕਿਵੇਂ ਛੂਹੇਗਾ? ਜੀ
ਪਿੰਡ ਸਾਹਿਬ, ਮੈਂ ਵੀ ਇੱਕ ਲਿਖਿਆ ਸੀ ਇਹਦੇ ਉੱਤੇ, ਐਡਵੋਕੇਸੀ ਕੀਤੀ ਸੀ, ਇਸ ਜਿਹੜੇ ਜਿੰਨੇ ਵੱਡੇ ਖਤਰੇ ਆ ਦੇਸ਼ ਨੂੰ, ਉਹਦੇ ਵਿੱਚ ਜਿੱਥੇ ਰੀਜਨਲ ਪਾਰਟੀਆਂ ਤਕੜੀਆਂ ਸੀਗੀਆਂ ਉਹਨਾਂ ਨੂੰ ਹੋਰ ਤਕੜਿਆਂ ਹੋਣਾ ਪਊਗਾ।
ਹੂੰ ਜੀ
ਸਭ ਤੋਂ ਪੁਰਾਣੀ ਔਰ ਸਭ ਤੋਂ ਜਿਹੜੀ ਫਾਈਟਰ ਜਿਹੜੀ ਹੁੰਦੀ ਸੀ ਰੀਜਨਲ ਪਾਰਟੀ, ਉਹ akali dal ਹੁੰਦਾ ਸੀ,
ਹੂੰ
ਜਿਹਨੇ ਹੌਲੀ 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 ਆਪਣੇ ਆਪ ਨੂੰ ਜਿਹੜਾ ਸੀਗਾ ਉਸ ਥਾਂ ਤੇ ਲਿਆ ਦਿੱਤਾ ਜਿੱਥੇ ਇਹਦੇ ਸਰਵਾਈਵਲ ਦਾ ਖਤਰਾ ਹੈ। Akali Dal ਦਾ ਜਿਹੜਾ ਡਿਕਲਾਈਨ ਸੀਗਾ, ਉਹ ਪਾਰਟੀ ਦਾ ਡਿਕਲਾਈਨ 2008 ਤੋਂ ਬਾਅਦ ਸ਼ੁਰੂ ਹੋਣਾ ਸ਼ੁਰੂ ਹੋ ਗਿਆ ਸੀ, ਜਦੋਂ ਇਹ ਪਿਤਾ ਤੋਂ ਪੁੱਤਰ ਨੂੰ ਜਿਹੜੀ ਸੀਗੀ ਇਹ ਮਿਲੀ ਸੀ। ਚੱਲਦਾ ਰਿਹਾ ਕੰਮ ਹੌਲੀ ਹੌਲੀ, ਪਿਛਾਂਹ ਹਟੇ। 2012 ਦੀਆਂ ਚੋਣਾਂ ਦੇ ਵਿੱਚ ਕੁਝ ਕਾਰਨਾਂ ਕਰਕੇ ਫਰੀਬੀਜ਼ ਦਾ ਪਾਰਟ ਸੀਗਾ, ਔਰ ਇਹਦੇ ਵਿੱਚ ਹੋਰ ਤੁਹਾਨੂੰ ਪਤਾ ਕਿ ਇੱਥੇ ਡੇਰਿਆਂ ਦੀ ਰਾਜਨੀਤੀ ਬਹੁਤ ਤਕੜੀ ਹੁੰਦੀ ਹੈ, ਇੱਕ ਡੇਰਾ ਉਹਦੇ ਨਾਲ ਲੱਗ ਗਿਆ, ਦੂਸਰੇ ਡੇਰੇ ਦੇ ਕੁਝ ਲੋਕ ਇਹਨਾਂ ਨਾਲ ਲੱਗ ਗਏ। Congress ਨੂੰ ਉਸ ਸਮੇਂ Punjab ਵਿੱਚ ਸਿਰਫ 20,000 ਵੋਟ ਚਾਹੀਦੀ ਸੀ।
ਹੂੰ
Congress ਨੇ ਸੋਚਿਆ ਕਿ ਤੇ ਜਿੱਤਣਾ ਹੀ ਜਿੱਤਣਾ। ਬਹੁਤ ਸਾਰੀਆਂ ਸੀਟਾਂ ਤੋਂ 200 ਤੋਂ 500 ਦੇ ਵੋਟ ਤੇ ਹਾਰ ਗਈਆਂ, ਬਹੁਤ ਸਾਰੇ ਉਹਦੇ ਜਿਹੜੇ ਰੈਬਲ ਕੈਂਡੀਡੇਟ ਖੜੇ ਹੋ ਗਏ, ਔਰ ਸੋਚਦੇ ਰਹੇ, ਆਪਣੇ ਅਮਰਿੰਦਰ ਸਿੰਘ ਹੋਣਾਂ ਵੀ ਨਵਾਂ ਡਰੈਸ ਸੰਭਾਲਿਆ ਸੀਗਾ ਵੀ ਇਹ ਸਹੁੰ ਚੁੱਕਣੀ ਜਾ ਕੇ ਸਾਡੀ ਵਾਰੀ, ਉਹ ਵਾਰੀ ਕਿਸ ਤਰੀਕੇ ਨਾਲ ਖਿਸਕ ਗਈ।
ਹੂੰ
ਜਦੋਂ ਇਹ ਕੰਮ ਹੋਇਆ ਤੇ ਦੁਬਾਰਾ ਇਹ ਆ ਗਏ ਆ ਤੇ ਉਹਨਾਂ ਲੱਗਾ ਵੀ ਅਸੀਂ ਲਾਰਜਰ ਦੈਨ ਸਾਈਜ਼ ਹੋ ਗਿਆ, ਸੋਸ਼ਲ ਇੰਜੀਨੀਅਰਿੰਗ ਆ ਗਈ ਆ। ਪਰ 14 ਚੋਂ ਆਣ ਕੇ ਤੇ ਬਿਲਕੁਲ ਇਹਨਾਂ ਨੂੰ ਜਿਹੜਾ ਦਿਖਣਾ ਸ਼ੁਰੂ ਹੋ ਗਿਆ ਉਹਦੇ ਉੱਤੇ ਕਰਕੇ ਵੀ ਭਾਈ ਹੁਣ ਤੁਹਾਡਾ ਹਾਲ ਹੌਲੀ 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 ਜਿਹੜਾ ਵੈਸੇ ਤੇ 2009 ਦੇ ਵਿੱਚ ਹੀ ਹੋ ਗਿਆ ਸੀ।
ਹੂੰ ਹੂੰ
Congress ਜਿਹੜੀ 8 ਸੀਟਾਂ ਜਿੱਤ ਗਈ ਸੀਗੀ, 2 ਸੀਟਾਂ 3 ਇਹਨਾਂ ਕੋਲ ਆਈਆਂ ਸੀ, 2 bjp ਕੋਲ ਆਈਆਂ ਸੀ ਤੇ ਦੋ ਦੋ ਇਹਨਾਂ ਕੋਲ ਆਈਆਂ ਸੀਗੀਆਂ। 14 ਜਾਣ ਕੇ ਨਵੀਂ ਆਮ ਆਦਮੀ ਪਾਰਟੀ ਸ਼ੁਰੂ ਹੋ ਗਈ। 17 ਜੀ ਆਪੋਜੀਸ਼ਨ ਲੀਡਰ ਨਹੀਂ ਬਣ ਸਕੇ, 20 ਤੱਕ ਆਉਂਦਿਆਂ ਆਉਂਦਿਆਂ ਬਿਲਕੁਲ ਹਾਸ਼ੀਏ ਤੇ ਪਹੁੰਚ ਗਏ। ਤੇ ਕਿਹੜਾ ਵੱਡਾ ਸਵਾਲ ਸੀ ਕਿ Congress ਦੀ ਜਿਹੜੀ akali dal ਦੀ ਲੀਡਰਸ਼ਿਪ ਆ, ਇਹਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਆ। ਇਹ ਲੀਡਰਸ਼ਿਪ ਲੋਕਾਂ ਨੂੰ ਲੀਡ ਕਰਨ ਦੇ ਜਿਹੜਾ ਹੈਗਾ ਪ੍ਰੈਜ਼ੈਂਟ ਜਿਹੜੀ ਹੈਗੀ ਆ, ਉਹ ਲੋਕਾਂ ਦਾ ਵਿਸ਼ਵਾਸ ਉੱਡ ਗਿਆ। ਤੁਹਾਨੂੰ ਤਾਂ ਪਤਾ ਇਕਬਾਲ ਸਿੰਘ ਝੁੰਦਾ ਕਮੇਟੀ ਬਣੀ ਸੀ, ਝੁੰਦਾ ਨੇ ਵੀ ਇਹੀ ਗੱਲ ਕੀਤੀ ਪਰ ਉਹ ਨਹੀਂ ਕੀਤਾ, ਉਹ ਬਣੇ ਰਹੇ।
ਹੂੰ
ਔਰ ਬਣੇ ਰਹਿਣ ਦੇ ਨਾਲ ਹੋਇਆ ਕਿ ਹੌਲੀ ਹੌਲੀ ਤੁਸੀਂ ਦੇਖੋ ਕਿ ਇਹਨਾਂ ਦੇ ਕਿਰਨੇ ਸ਼ੁਰੂ ਹੋ ਗਏ। ਲੋਕਾਂ ਨੇ ਕੋਈ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਉਹ ਪਿਛਾਂਹ ਹਟ ਗਏ। ਆ ਸੇਖਵਾਂ ਜਿਹੜਾ ਸੀਗਾ ਮੰਤਰੀ ਰਿਹਾ ਸੀ, ਇਹਦਾ ਫਾਦਰ ਸੇਵਾ ਸਿੰਘ ਸੇਖਵਾਂ ਦਾ ਫਾਦਰ ਹੁੰਦਾ ਸੀਗਾ, ਉਹ ਕਮੇਟੀ 'ਚ ਵੀ ਰਿਹਾ ਸੀਗਾ, ਆਪਣਾ 77 ਦੇ ਵਿੱਚ ਮੰਤਰੀ ਵੀ ਰਿਹਾ ਸੀਗਾ, ਉਹ ਆਪ ਵਾਲੇ ਪਾਸੇ ਚਲੇ ਗਏ।
ਹੂੰ
ਹੋਰ ਬਹੁਤ ਸਾਰਾ ਖਿਲਰਨਾ ਪਿਆ। ਇਹਦੀ ਜ਼ਿਆਦਾ ਸਟਰੈਂਥ ਕਰਦਾ ਪ੍ਰਬੰਧਕ ਕਮੇਟੀ ਤੋਂ, ਉਹਦੇ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ, ਜਥੇਦਾਰਾਂ ਦੇ ਸਵਾਲ ਸ਼ੁਰੂ ਹੋ ਗਏ।
ਹੂੰ
akali dal ਨੂੰ ਚਾਰ ਚੁਫੇਰੇ ਘੇਰਾ ਪਿਆ, ਪਰ akali dal ਦੀ ਜਿਹੜੀ ਬੇਸਿਕ ਨੂੰ ਰਿਵਾਈਵ ਕਰਨ ਦਾ ਜਿਹੜਾ ਏਜੰਡਾ ਸੀ, ਚੱਲ ਤੁਰੇ ਨਹੀਂ, ਨਵੇਂ ਲੋਕ ਇਹਨਾਂ 'ਚ ਆਏ ਨਹੀਂ, ਕਿਉਂਕਿ 2007 ਤੋਂ ਬਾਅਦ ਜਿਹੜੀ ਨਵੀਂ ਇਹ ਰੀਤ ਲੈ ਕੇ ਆਏ ਸੀਗੇ ਯੂਥ akali dal ਤੇ ਫਲਾਨੇ ਦਾ ਜਿਹੜਾ ਜਰਨੈਲ ਤੇ ਉਸ ਪਾਸੇ ਦਾ ਜਰਨੈਲ, ਜਿਹੜੀ ਗੁੰਡਾਗਰਦੀ ਉਸ ਸਮੇਂ 'ਚ ਹੋਈ ਆ ਉਹ ਲੋਕਾਂ ਦੀਆਂ ਨਜ਼ਰਾਂ 'ਚ ਅੱਜ ਵੀ ਤਾਜ਼ਾ ਹੈਗੀ ਆ।
ਹੂੰ
ਜਿਹੜੇ akali dal ਨੂੰ ਲੋਕ ਕਹਿੰਦੇ ਵੀ ਹੁਣ ਅਸੀਂ ਸੇਫ ਹੈਗੇ ਆ, ਉਹ akali dal ਦੇ ਵਿੱਚ ਦੇਖ ਕੇ ਵੀ ਇਹਨਾਂ ਤੋਂ ਵੱਧ ਜਿਹੜਾ ਕਿ ਜਿੰਨੀਆਂ ਸਮੱਸਿਆ ਇਹਨਾਂ ਦੇ ਨਾਲ ਲੱਗਦੀਆਂ। ਜੇ ਤੁਸੀਂ ਲੋਕਾਂ ਨੂੰ ਜਾ ਕੇ ਪੁੱਛੋ, ਸਾਰੀਆਂ ਪਾਰਟੀਆਂ ਇਨਵੋਲਵ ਹੈਗੀਆਂ, ਨਸ਼ਿਆਂ ਦੀ ਗੱਲ ਕਰ ਲਓ, ਕਿਹੜੀ ਸਭ ਤੋਂ ਜ਼ਿਆਦਾ ਯੋਗਦਾਨ ਕਿਹੜਾ, ਉਹ ਤੁਹਾਨੂੰ ਪਤਾ ਲੱਗ ਜੂ ਕੀ ਜਵਾਬ ਦਿੰਦੇ ਆ। ਹੈਂ, ਕਰਪਸ਼ਨ ਦੀ ਗੱਲ ਕਰ ਲਓ, ਗੁੰਡਾਗਰਦੀ ਦੀ ਗੱਲ ਕਰ ਲਓ, ਹਲਕਾ ਇੰਚਾਰਜ ਵਾਲਾ ਐਲੀਮੈਂਟ ਲੈ ਕੇ ਆਏ, ਪਾਵਰ ਨੂੰ ਸੈਂਟਰਲਾਈਜ਼ ਵਾਲਾ ਪਾਸਾ ਲੈ ਕੇ ਗਏ, ਪਰਿਵਾਰ ਕੋ ਸਾਰਾ ਕੁਝ ਇਕੱਠਾ ਹੋਇਆ, ਤੇ ਇਹ ਕਰਕੇ ਸੀਰੀਅਸ ਕ੍ਰਾਈਸਿਸ। ਔਰ ਕੱਲ੍ਹ ਜਿਹੜੀ ਗੱਲ ਹੋਈ, ਪਰਸੋਂ ਜਿਹੜੀ ਹੋਈ ਆ ਕਿ ਬਹੁਤ ਖਾਸ ਲੈਫਟੀਨੈਂਟ ਜਿਹੜਾ ਸੀ 92 ਚੋਂ ਤੇ ਬਾਦਲ ਸਾਹਿਬ ਦਾ ਮੰਤਰੀ ਵੀ ਰਿਹਾ, ਇਹ ਮੁੰਡਾ ਜਿਹੜਾ ਸੀਗਾ ਇਹ ਵੀ ਰਿਹਾ, ਇਹ ਨੌ ਨੂੰ ਸ਼ਾਇਦ ਬੀਡੀਪੀਓ ਤੋਂ ਮੁੜ ਕੇ ਨੌਕਰੀ ਕਰਕੇ ਆਈਐਸ ਦੇ ਵਿੱਚ ਪਹੁੰਚਾਇਆ ਗਿਆ।
ਹੂੰ। ਹਾਂਜੀ ਹਾਂਜੀ, ਪ੍ਰਮੋਟ, ਹਾਂਜੀ।
ਇਹਨਾਂ ਸਾਰੀਆਂ ਚੀਜ਼ਾਂ ਤੋਂ ਸਬਕ ਲੈਣ ਦੀ ਮੇਰੇ ਖਿਆਲ ਨਾਲ ਭਿੰਡਰ ਸਾਹਿਬ ਜ਼ਰੂਰਤ ਆ ਸਾਨੂੰ ਸਾਰਿਆਂ ਨੂੰ।
ਹੂੰ ਜੀ।
ਮੈਰਿਟ ਨੂੰ ਇਗਨੋਰ ਨਾ ਕਰੋ, ਜਿਹਨੂੰ ਸ਼ਾਰਟ ਤੁਸੀਂ ਫਾਇਦਾ ਦਓਗੇ ਉਹ ਕਦੀ ਵੀ ਤੁਹਾਡੇ ਨਾਲ ਨਹੀਂ ਖੜੂਗਾ, ਹੋ ਸਕਦਾ ਕੀ ਮਜਬੂਰੀ ਹੋਈ ਹੋਵੇ।
ਹੂੰ ਹੂੰ ਜੀ।
ਹੋ ਸਕਦਾ ਉਸ ਸਮੇਂ ਕਿੰਨੇ ਜੈਨੂਅਨ ਲੋਕ ਜਿਹੜੇ ਹੈਗੇ ਆ, ਉਹ ਜਿਹੜਾ ਹੈਗਾ ਉਹਨਾਂ ਨੂੰ ਆਪਣੇ ਤੋਂ ਨਾਰਾਜ਼ ਕੀਤਾ।
ਹੂੰ
ਤੋ ਇਸ ਵੇਲੇ ਬਹੁਤ ਵੱਡਾ ਹੈ akali dal ਦਾ।
ਹੂੰ
ਔਰ ਜੇ akali dal ਖੁਦਾ ਨਾ ਖਾਸਤਾ, ਪਿਛਲੀ ਵਾਰੀ 2 ਸੀਟਾਂ ਆ ਗਈਆਂ ਸੀਗੀਆਂ, ਇੱਕ ਸੀਟ ਦੇ ਉੱਤੇ ਬਹੁਤ ਥੋੜਾ ਮਾਰਜਨ ਸੀ Raja Warring ਵਾਲੀ ਸੀਟ ਦਾ। ਉਦੋਂ ਤੁਹਾਨੂੰ ਪਤਾ ਹੋਣਾ ਕਿ ਜਦੋਂ ਸਿੱਧੂ ਸਾਹਿਬ ਤੇ Raja Warring ਨਿਕਲੇ ਬਾਹਰ ਤੋਂ ਉਹਨਾਂ ਕਿਹਾ ਮੈਚ ਫਿਕਸ ਹੋ ਗਿਆ। ਉਹ ਅਮਰਿੰਦਰ ਸਿੰਘ ਵਾਲੇ ਪਾਸੇ ਵੱਲ ਉਹਨਾਂ ਦਾ ਜਿਹੜਾ ਸੀਗਾ ਉਹ ਸਰਕਾਰ ਆਉਂਦੀਆਂ।
ਹੂੰ
bhagwant mann 260 ਵੋਟਾਂ ਦੇ ਹਾਰਿਆ ਸੀਗਾ ਬੀਬੀ ਆਪਣੇ ਭੱਠਲ ਤੋਂ, ਉਦੋਂ ਵੀ ਬਹੁਤ ਸਾਰੀਆਂ ਗੱਲਾਂ ਉੱਠੀਆਂ ਸੀਗੀਆਂ ਜਦੋਂ ਬੀਬੀ ਹੁੰਦੀ ਸੀਗੀ, ਇਹ ਸਾਰਾ ਕੁਝ ਹੁੰਦਾ ਵਾ।
ਹੂੰ ਹੂੰ
ਤੇ ਜੇ ਇਸ ਵੇਲੇ ਇਹਨਾਂ ਦੇ ਹੱਥ ਦੇ ਵਿੱਚ ਕੋਈ ਬਹੁਤ ਵੱਡੀ ਸਫਲਤਾ ਨਹੀਂ ਮਿਲਦੀ, ਫਿਰ ਤਾਂ ਇਹਨਾਂ ਲਈ ਬਹੁਤ ਵੱਡਾ ਸਮੱਸਿਆ ਹੋਊਗੀ, ਅਨਫੋਰਚੂਨੇਟ ਹੋਊਗਾ।
ਹੂੰ ਹੂੰ
ਮੇਨ ਸਟ੍ਰੀਮ ਬਾਹਰ ਜਾ ਕੇ ਕੋਈ akali dal ਬਣ ਨਹੀਂ ਸਕਦਾ। ਸਿਮਰਨਜੀਤ ਸਿੰਘ ਮਾਨ ਤਾਂ ਪਿਛਲੀ ਵਾਰੀ ਉੱਥੋਂ ਜਿੱਤ ਗਿਆ, ਪਰ ਤੁਸੀਂ ਦੇਖੋ ਇਹਨਾਂ ਦੇ ਵਿੱਚ ਤਕਰੀਬਨ ਉਹਨਾਂ ਦੀ ਜ਼ਮਾਨਤ ਹੋਣ ਵਾਲੀ ਪੋਸੀਬਿਲਿਟੀ ਹੈਗੀ ਆ, ਕਿਉਂਕਿ ਬਾਰ-ਬਾਰ ਇਦਾਂ ਨਹੀਂ ਹੁੰਦਾ। ਕਿਹੜੀ ਵਿਚਾਰਧਾਰਾ ਵਾਲੇ ਲੋਕ ਅੱਗੇ ਆ ਰਹੇ ਆ, ਉਹ ਲੋਕ ਦੇਖਦੇ ਆ, ਲੋਕਾਂ ਦੇ ਮੁੱਦੇ ਹੋਰ।
ਹੂੰ ਹੂੰ ਜੀ।
ਲੋਕੀ Punjab ਦੇ ਵਿੱਚ ਹੋਰ ਢਾਂਚਾਗਤ ਸਮੱਸਿਆ ਹੈਗੀ ਆ। ਵਾਇਬਲ ਆਲਟਰਨੇਟਿਵ ਕਿੱਥੇ ਆ? ਕੀ ਉਹ bjp 'ਚ ਲੱਭਦੇ ਆ, ਕੀ ਉਹ ਅਕਾਲੀਆਂ 'ਚ ਲੱਭਦੇ ਆ, ਕੀ ਉਹ Congress 'ਚ ਲੱਭਦੇ ਆ, ਕੀ ਉਹ aap 'ਚ ਲੱਭਦੇ ਆ, ਕੀ ਸਿਮਰਨਜੀਤ ਸਿੰਘ ਮਾਨ ਦੇ ਵਿੱਚ ਲੱਭਦੇ ਆ?
ਹੂੰ ਹੂੰ
ਇਸ ਕਰਕੇ ਸਭ ਤੋਂ ਵੱਡਾ ਚੈਲੰਜ ਆਪਾਂ ਕਿਹਾ ਜਾਵੇ Congress ਪਾਰਟੀ ਨੂੰ ਇਸ ਕਰਕੇ ਆ ਕਿ ਪਿਛਲੀ ਵਾਰੀ ਦੀਆਂ 8 ਸੀਟਾਂ ਸੀ
ਹੂੰ
ਹੈ, akali dal ਸੀਗੀਆਂ, ਠੀਕ ਆ ਜੀ, ਇੱਕ ਆਮ ਆਦਮੀ ਪਾਰਟੀ ਤੇ ਇੱਕ ਦੋ bjp ਦੀ ਸੀਗੀਆਂ।
ਜੀ। ਹੂੰ
ਦੂਸਰਾ ਵੱਡਾ ਚੈਲੰਜ ਹੈ ਆਮ ਆਦਮੀ ਪਾਰਟੀ ਨੂੰ, ਜਿਹਦੇ ਕੋਲ 92 ਸੀਟਾਂ ਵਾ,
ਹੂੰ ਜੀ।
ਜਿਹੜਾ ਹੈਗਾ ਸੀਗਾ ਸੰਗਰੂਰ ਹਾਰੇ, ਜਲੰਧਰ ਤੋਂ ਜਿੱਤੇ। ਸੋ ਇਹ ਦੋ ਪਾਰਟੀਆਂ ਵੱਡੀਆਂ ਪਾਰਟੀਆਂ ਇਸ ਵੇਲੇ ਇਮਤਿਹਾਨ ਹੈ, ਬਾਕੀਆਂ ਤੋਂ ਕੋਈ ਹੋਣਾ ਹੀ ਨਹੀਂਗਾ। bjp ਦੀਆਂ ਦੋ ਸੀਟਾਂ ਵੱਧਦੀਆਂ ਵਾ ਘਟਦੀਆਂ, ਕੋਈ ਫਰਕ ਨਹੀਂ ਪਊਗਾ, ਉਹ ਕਹਿਣਗੇ ਕਿਸਾਨ ਸਾਡੇ ਖਿਲਾਫ ਆ।
ਹੂੰ
akali dal ਦੀਆਂ ਦੋ ਸੀਟਾਂ ਜਿਨ੍ਹਾਂ ਬਾਰੇ ਹੈ ਕਿ ਇਹ ਕਿਹੜੇ ਪਾਸੇ ਵੱਲ ਜਾਣਗੇ, ਤੇ ਮੈਨੂੰ ਲੱਗਦਾ ਵੀ ਸਭ ਤੋਂ ਵੱਡਾ ਇਮਤਿਹਾਨ ਇਸ ਵੇਲੇ Congress ਤੇ ਆਮ ਆਦਮੀ ਪਾਰਟੀ ਦਾ ਹੈਗਾ।
ਹੂੰ
ਇਹਨਾਂ ਚੋਣਾਂ ਦੇ ਵਿੱਚ ਅਕਾਲੀਆਂ ਦਾ ਵੀ ਹੈਗਾ, ਅਕਾਲੀਆਂ ਨੇ ਜੇ ਸਰਵਾਈਵ ਕਰਨਾ ਹੈ, ਅਕਾਲੀਆਂ ਨੇ ਅੱਗੇ ਵਧਣਾ, ਕਿੰਨਾ ਰਿਗਰਸਲੀ ਜਿਹੜਾ ਹੈਗਾ ਵਾ ਉਹ ਕੰਪੇਨ ਕਰਦੇ ਆ।
ਹੂੰ
ਅਜੇ ਵੀ ਕਿ ਐਸੀ ਗੱਲਬਾਤ ਕਰਨ ਤੋਂ ਪਤਾ ਲੱਗਦਾ ਕਿ ਜੋ ਅਕਾਲੀ ਕਹਿੰਦੇ ਆ, ਮੇਨ ਸਟ੍ਰੀਮ ਜਿਹੜਾ ਮਾਸਸ ਹੈ ਉਹ ਤੇ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਜਿਹੜਾ ਕੰਟੈਕਟ ਪ੍ਰੋਗਰਾਮ ਯਾਤਰਾ ਵਾਲਾ ਇੱਕ ਹੋਰ ਸੀ, ਜਿਹੜਾ ਉੱਥੇ ਬੈਕ ਕੰਟੈਕਟ ਕਰਨਾ ਚਾਹੀਦਾ ਸੀ, ਕਰਦੇ ਹੁੰਦੇ ਸੀਗੇ।
ਹੂੰ
ਇਹਨਾਂ ਕੋਲ ਤਾਂ ਬਹੁਤ ਵੱਡਾ ਪਲੇਟਫਾਰਮ ਇਸ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨਾ ਉੱਤੋਂ ਲੈ ਕੇ ਥੱਲੇ ਤੱਕ ਦਾ ਗੁਰਦੁਆਰਾ ਭਾਈ ਆ ਹੈ, ਉਹ ਸਿੱਧੇ ਤੌਰ ਤੇ ਨਾਲ ਜੁੜਿਆ ਹੈ।
ਹੂੰ ਹੂੰ ਜੀ।
akali dal ਦੀਆਂ ਚੋਣਾਂ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੀਆਂ ਚੋਣਾਂ ਦੇ ਵਿੱਚ ਤੁਸੀਂ ਪੜ੍ਹ ਕੇ ਦੇਖ ਲਓ, ਮੁੱਦਿਆਂ 'ਚ ਕੋਈ ਬਹੁਤਾ ਫਰਕ ਨਹੀਂ ਹੁੰਦਾ। ਕੋਈ Punjabi ਦੀ ਗੱਲ ਕਰਦੇ ਆ, ਹੈਂ, ਉਹ ਵੀ ਸਾਰਾ ਕਣਕ ਝੋਨੇ ਦੀ ਗੱਲ ਹੁੰਦੀ, ਕੀ ਗੱਲ ਕਰਦੇ ਆ।
ਹੂੰ
ਇਸ ਕਰਕੇ ਸਭ ਤੋਂ ਵੱਡਾ ਚੈਲੰਜ ਇਹ ਇਸ ਵੇਲੇ ਤਾਂ ਸਾਰਿਆਂ ਨੂੰ ਆ। akali dal ਨੂੰ ਜਿੱਦਾਂ ਤੁਸੀਂ ਕਿਹਾ ਵੀ ਉਹ ਤੇ ਹੈ ਹੀ ਹੈ ਕਿ ਸਰਵਾਈਵ ਕਿੱਦਾਂ ਕਰਨਾ ਹੈ, ਕਿੱਦਾਂ ਤਗੜਿਆਂ ਕਰਨਾ ਹੈ, ਇਹ ਇੱਕ ਵੱਡਾ ਸਵਾਲ।
ਜੀ ਬਿਲਕੁਲ। ਜੇਕਰ ਡਾਕਟਰ ਸਾਹਿਬ ਆਪਾਂ ਓਵਰਆਲ ਦੇਖੀਏ, ਜਿਹੜੇ ਮੁਕਾਬਲੇ ਨੇ Punjab 'ਚ ਇਸ ਵਾਰ ਬਹੁਤ ਘੁੰਨੇ ਮੰਨੇ ਜਾ ਰਹੇ ਨੇ, ਵਤੇਰੇ ਕਰਕੇ ਕਿਹੜੀ ਆਪਾਂ ਫਿਲਹਾਲ ਹੁਣ ਇੰਨੀ ਦਿਨੀ ਧਿਰ ਜਿਹਦਾ ਹੱਥ ਉੱਪਰ ਮੰਨ ਸਕਦੇ ਹਾਂ, ਪਲੜਾ ਕਿਹਦਾ ਭਾਰੀ ਹੈ ਇੰਨੀ ਦਿਨੀ ਹੁਣ ਤੱਕ?
ਦੇਖੋ, ਅਸੀਂ ਅਜੇ ਸਟੱਡੀ ਹੋਈ ਨਹੀਂ, ਜੇ ਸਟੱਡੀ ਹੋਵੇ ਫਿਰ ਬਹੁਤ ਆਪਾਂ ਯਕੀਨ ਕਹਿ ਸਕਦੇ ਹਾਂ, ਔਰ ਉਸ ਸਮੇਂ ਦੇ ਵਿੱਚ ਅਸੀਂ ਇਹਨੂੰ ਕਰਾਂਗੇ ਫਿਰ ਕਹਿ ਸਕਦੇ ਹਾਂ।
ਜੀ। ਹੂੰ ਹੂੰ ਹੂੰ
ਇਹ ਜ਼ਰੂਰ ਹੈ ਕਿ ਜਿਹੜੇ ਲੋਕਾਂ ਦੀ ਸਾਈਕੋਲੋਜੀ ਬਹੁਤ ਇੰਪੋਰਟੈਂਟ ਹੈ, ਔਰ ਖਾਸ ਕਰਕੇ Punjab ਦੇ ਲੋਕਾਂ ਦੀ।
ਹੂੰ ਹੂੰ
Punjab ਦੇ ਲੋਕ ਹਮੇਸ਼ਾ ਜਿਸ ਧਿਰ ਦੇ ਉੱਤੇ ਜ਼ੁਲਮ ਹੋ ਰਿਹਾ ਉਹਦੇ ਨਾਲ ਖਲੋਂਦੇ ਆ, ਜਿਹਨੂੰ ਲੱਗਦਾ ਕਿ ਇਹ ਜ਼ਿਆਦਤੀ ਹੋ ਰਹੀ ਹੈ। ਤੁਸੀਂ ਦੇਖੋ 2019 ਦੇ ਵਿੱਚ ਮੋਦੀ ਦੀ ਲਹਿਰ ਸੀਗੀ, ਪਤਾ ਸੀ ਵੀ Congress ਨੇ 1/10 ਵੀ ਨਹੀਂ ਲੈ ਕੇ ਜਾਣੀਆਂ ਟੋਟਲ ਲੋਕ ਸਭਾ ਦੀਆਂ, ਫਿਰ ਵੀ 8 ਸੀਟਾਂ ਉਹਨਾਂ ਨੂੰ ਦੇ ਦਿੱਤੀਆਂ।
ਹੂੰ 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 ਜੀ।
ਇਸ ਕਰਕੇ ਇਹ ਤੋਂ ਬਾਅਦ Congress ਪਾਰਟੀ ਦਾ ਕਿਸ ਦਾ ਹੋ ਰਿਹਾ। ਦੂਸਰਾ ਹੈਗਾ ਆਮ ਆਦਮੀ ਪਾਰਟੀ। ਕੀ ਆਮ ਆਦਮੀ ਪਾਰਟੀ ਜਿੱਤ ਸਕੂਗੀ? ਆਮ ਆਦਮੀ ਪਾਰਟੀ ਲੀਡਰ ਦੀ ਕ੍ਰੈਡੀਬਿਲਿਟੀ ਹੈਗੀ ਆ, ਇਹਦੇ ਮੰਤਰੀ ਇਹਨਾਂ ਨੇ ਖੜੇ ਕੀਤੇ ਆ, ਕਿ ਮੰਤਰੀਆਂ ਨੇ ਪਿਛਲੇ 2 ਸਾਲ ਦੇ ਵਿੱਚ ਕਿੰਨਾ ਲੋਕਾਂ ਨਾਲ ਕਨੈਕਟ ਰਿਹਾ ਇਹਨਾਂ ਦਾ, ਕਿੰਨੇ MLA ਲੋਕਾਂ ਨਾਲ ਜੁੜੇ ਹੋਏ ਆ। ਕਿਉਂਕਿ ਹੁਣ ਲੋਕੀ ਇਹ ਨਹੀਂ ਕਿ ਜੇ 2 ਸਾਲ ਹੋਰ ਪਏ ਆ, ਲੋਕਾਂ ਨੂੰ ਪਤਾ ਵੀ ਜਿਹੜੇ ਕੰਮ ਹੋਣੇ ਉਦਾਂ ਹੀ ਹੋਣੇ ਆ, ਔਰ ਕੰਮ ਉਦਾਂ ਹੀ ਹੋ।
ਹੂੰ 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 ਜੀ।
ਤੁਸੀਂ ਤਹਿਸੀਲਾਂ ਚੱਲ ਜਾਓ, ਕੰਮ ਉਦਾਂ ਹੀ ਹੋਣ ਡਏ ਆ, ਥਾਣਿਆਂ 'ਚ ਕੰਮ ਉਦਾਂ ਹੀ ਹੋਣ ਡਏ ਆ, ਨਸ਼ਾ ਵੀ ਉਦਾਂ ਹੀ ਵਿਕਣ ਡਿਆ ਹੈ।
ਹੂੰ ਹੂੰ
ਇਹ ਜਿਹੜੇ ਲੋਕ ਹੈਗੇ ਆ, ਖਾਸ ਕਰਕੇ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਅਕਾਲੀ ਆ, ਕਾਂਗਰਸੀ ਆ, ਜਾਂ bjp ਹੈਗੇ ਆ, ਇਹਨਾਂ ਦੇ ਲੋਕ ਲੀਡਰ ਛੋਟੇ ਲੋਕਲ ਆ, ਤੇ ਫਿਰ ਲੋਕਾਂ ਨਾਲ ਜੁੜੇ ਰਹਿੰਦੇ ਆ। ਆਮ ਆਦਮੀ ਪਾਰਟੀ ਕਨੈਕਟ ਹੋਈ ਹੈ। ਇਹ ਸਮੱਸਿਆ ਇਹ ਹੈਗੀ ਆ, ਪਾਰਟੀ ਦੀ ਜਿਹੜੀ ਜੜ ਹੋਣੀ ਚਾਹੀਦੀ ਆ ਆਰਗੇਨਾਈਜੇਸ਼ਨ ਢਾਂਚੇ ਦੇ ਵਿੱਚ, ਉਹ ਨਹੀਂ ਤਕੜੀ ਨਹੀਂ, ਮੰਡੀ ਚੇਂਜ ਹੋ।
ਹੂੰ ਜੀ।
ਪਰ ਬਹੁਤ ਸਾਰੇ ਇਹਦੇ ਵਿੱਚ ਦੇ ਬੰਦੇ ਜਿਹੜੇ ਚੌਧਰੀ ਆਏ ਆ, ਦੀਆਂ ਪਾਰਟੀਆਂ ਚੋਂ ਆਏ, ਔਰ ਉਹਨਾਂ ਨੇ ਆਪਣੇ ਵਰਤ ਕੇ ਲੋਕਲ MLA ਦੇ ਨਾਲ ਟਾਈ ਅਪ ਕਰ ਲਿਆ।
ਹੂੰ
MLA ਇੰਨੇ ਜ਼ਿਆਦਾ ਆਰਟੀਕੂਲੇਟ ਨਹੀਂ ਹਨ, MLA ਇੰਨੇ ਜ਼ਿਆਦਾ ਪੋਲੀਟੀਕਲ ਐਕਟਿਵ ਨਹੀਂ ਹਨ, MLA ਇੰਨੇ ਜ਼ਿਆਦਾ ਜਿਹੜਾ ਸਵਾਲਾਂ ਦੇ ਜਵਾਬ ਪੇਸ਼ ਕਰਨ ਵਾਸਤੇ ਪਬਲਿਕ ਡੋਮੇਨ ਦੇ ਵਿੱਚ ਨਹੀਂ ਹਨ। ਉਹ ਤੇ ਉਹਦਾ ਕਿਸੇ ਪਾਰਟੀ ਦੇ ਵੀ ਨਹੀਂ ਹੈਗੇ, ਪਰ ਇਹਨਾਂ ਕੋਲ ਅਪਰਚੂਨਿਟੀ ਜ਼ਿਆਦਾ ਸੀਗੀ। ਬਾਕੀ ਤਾਂ ਇਹ Punjab ਲਈ ਬਹੁਤ ਇੰਟਰਸਟਿੰਗ ਹੋਊਗੀ ਵੀ ਲੋਕੀ ਕੀ ਇੱਥੇ ਫਤਵਾ ਦਿੰਦੇ ਆ।
ਹੂੰ ਹੂੰ
ਪਰ ਮੋਟੇ ਤੌਰ ਤੇ ਹਾਂ, bjp ਨੂੰ ਕੰਪਲੀਟਲੀ ਇਗਨੋਰ ਨਾ ਕੀਤਾ ਜਾਵੇ। ਜਿਹੜੀ ਬਸਾਤ bjp ਵਿਛਾ ਰਹੀ ਆ, ਚਾਰ ਧਿਰੀ ਮੁਕਾਬਲਾ ਹੈ, ਇਹ ਮੰਨ ਕੇ ਚੱਲਿਆ ਜਾਵੇ ਕਿ ਚਾਰ ਧਿਰੀ ਮੁਕਾਬਲਾ ਹੈ, ਉਹ ਵੀ ਆਪਣੀ ਵਾਹ ਪੂਰੀ ਕਰੂਗਾ।
ਹੂੰ ਜੀ।
ਜਿਸ ਤਰੀਕੇ ਦੇ ਨਾਲ ਕਿਸਾਨੀ ਦੇ ਵਿੱਚ, ਜਿਸ ਤਰੀਕੇ ਦੇ ਨਾਲ ਭਾਈਚਾਰਿਆਂ ਦੇ ਵਿੱਚ bjp ਲਿਆ ਰਹੀ ਆ, ਸੋ ਇਸ ਕਰਕੇ ਉਹ ਵੀ ਕੋਸ਼ਿਸ਼ ਕਰੂਗੀ। ਮੋਟੇ ਤੌਰ ਤੇ ਚਾਰ ਕੋਣੀ ਦਾ ਮੁਕਾਬਲਾ ਹੋਊਗਾ, ਇਹ ਬਹੁਤ ਇੰਟਰਸਟਿੰਗ ਹੋਊਗਾ। ਅਖੀਰ ਤੱਕ ਲਾਸਟ ਮਿੰਟ ਦੇ ਉੱਤੇ ਸਾਨੂੰ ਇਹ ਵੀ ਬਾਰਗੇਨਿੰਗ ਹੋਊਗੀ ਕਿ ਯਾਰ ਅਸੀਂ ਬੰਦਾ ਸ਼ਿਫਟ ਕਰਕੇ ਇਧਰ ਵੋਟਾਂ ਪਾਉਂਦੇ ਆ, ਇਸ ਪਾਸੇ ਨੂੰ ਕਰਦੇ, ਕਿਉਂਕਿ ਵੋਟਾਂ ਪਾਉਂਦੇ ਨਹੀਂ ਪਾਉਂਦੇ ਗੱਲ ਵੱਖਰੀ ਆ। ਇਸ ਕਰਕੇ ਇਹ ਸਭ ਤੋਂ ਵੱਡਾ ਸਵਾਲ ਤੇ ਸਭ ਤੋਂ ਵੱਡਾ ਚੈਲੰਜ ਇਹਨਾਂ ਪਾਰਟੀਆਂ ਤੇ ਪਾਰਟੀ ਦੇ ਲੀਡਰਾਂ ਨੂੰ ਹੈ। ਦਿਖਦਾ ਵਾ ਥੋੜਾ ਜਿਹਾ ਵੀ ਕਿਤੇ ਬਾਹਰ ਹੋ ਗਏ ਸਰਕਲ ਤੋਂ ਤੇ ਫਿਰ ਅੰਦਰ ਆਉਣਾ ਜਿਹੜਾ ਵਾ ਮੁਸ਼ਕਲ ਹੋ ਜਾਂਦਾ।
ਜੀ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਜਿਹੜੇ ਸਾਰੇ ਪੱਖ ਸਨ ਤੁਸੀਂ ਬੜੇ ਵਿਸਤਾਰ ਨਾਲ ਖੋਲ੍ਹੇ ਨੇ। ਸੋ ਇਹ ਸਨ ਸਾਡੇ ਨਾਲ ਉੱਘੇ ਰਾਜਸੀ ਮਾਹਰ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ। ਸੋ ਸੇਖੋਂ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.